ਦੇ ਘਿਰਾਓ ਕੀਤੇ ਜਾਣਗੇ। ਇਸ ਬਿਆਨ ਤੋਂ ਪਹਿਲਾਂ ਹੀ ਯਾਨੀ ਘਿਰਾਓ ਕਰਨੇ ਸ਼ੁਰੂ ਹੋ ਗਏ ਨੇ, ਪਰ ਉਸ ਤੋਂ ਪਹਿਲਾਂ ਅਮਨ ਅਰੋੜਾ ਦਾ ਇੱਕ ਬਹੁਤ ਵੱਡਾ ਬਿਆਨ ਸਾਹਮਣੇ ਆਇਆ ਹੈ। ਅਮਨ ਅਰੋੜਾ ਨੇ ਦੋ ਟੁੱਕ ਕੀਤੀ ਹੈ ਸਿੱਧੀ ਕਿਸਾਨਾਂ ਨਾਲ। ਉਹਨਾਂ ਨੇ ਕਿਹਾ ਕਿ ਕੁਝ ਕਿਸਾਨ ਆਗੂ ਬਿਲਕੁਲ ਹੀ ਵਿਹਲੇ ਨੇ, ਜੇਕਰ ਸਾਡੇ ਘਰ ਘੇਰਨੇ ਆ ਘੇਰੋ, ਪਰ ਆਮ ਲੋਕਾਂ ਨੂੰ ਖੱਜਲ ਖੁਆਰ ਕਿਉਂ ਕਰਦੇ ਹੋ, ਇਹ ਸਮਝ ਤੋਂ ਬਾਹਰ ਹੈ। ਜੇਕਰ ਤੁਸੀਂ ਸਾਡੇ ਨਾਲ ਮਿਲਣਾ ਹੈ, ਸਾਡੇ ਨਾਲ ਆ ਕੇ ਬਹਿ ਕੇ ਗੱਲ ਕਰੋ, ਅਸੀਂ ਤਿਆਰ ਹਾਂ। ਪਰ ਕਿਸਾਨਾਂ ਵੱਲੋਂ ਜਿਹੜਾ ਅੱਜ ਪ੍ਰਦਰਸ਼ਨ ਵੱਡੇ ਪੱਧਰ ਤੇ ਕੀਤਾ ਜਾਣਾ ਪੂਰੇ ਪੰਜਾਬ ਭਰ ਦੇ ਵਿੱਚ, ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਜੁੜੇ ਨੇ ਸਾਡੇ ਚੈਨਲ ਦੇ ਪੱਤਰਕਾਰ ਸੰਜੀਵ ਸ਼ਰਮਾ ਜੀ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਸ਼ਰਮਾ ਜੀ, ਤੁਹਾਡਾ ਸਵਾਗਤ ਹੈ ਜੀ ਸਰ ਸਵੇਰ ਦੇ ਲਾਈਵ ਪ੍ਰੋਗਰਾਮ 'ਚ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸ਼ਰਮਾ ਜੀ, ਅੱਜ ਕਿਸਾਨਾਂ ਦਾ ਫੇਰ ਇੱਕ ਬਹੁਤ ਵੱਡਾ ਯਾਨੀ ਕਿ ਪੰਜਾਬ ਸਰਕਾਰ ਦੇ ਵਿਧਾਇਕਾਂ ਦੇ ਘਰ ਘੇਰੇ ਜਾਣੇ ਨੇ।
ਹਾਂ ਬਿਲਕੁਲ ਸੋਢੀ ਸਾਹਿਬ, ਬਿਲਕੁਲ। ਅਗਰ ਦੇਖਿਆ ਜਾਵੇ ਤਾਂ ਜਿਹੜਾ 13 ਫਰਵਰੀ 2024 ਤੋਂ ਇੱਕ ਸਾਲ ਤੋਂ ਪਲੱਸ ਹੋ ਗਿਆ ਜੀ, ਜਿਹੜਾ ਸਰਕਾਰ ਦਾ ਤੇ ਕਿਸਾਨਾਂ ਦਾ ਜਿਹੜਾ ਆਪਸ ਦੇ ਵਿੱਚ ਮਸਲਾ ਚੱਲ ਰਿਹਾ ਜੀ।
ਜੀ ਜੀ ਜੀ।
ਇਹ ਇਕੱਲੇ ਕਿਸਾਨਾਂ ਦਾ ਨਹੀਂ ਜੀ ਹੈ, ਇਕੱਲੇ ਪੰਜਾਬ ਦੇ ਕਿਸਾਨਾਂ ਦਾ ਨਹੀਂ ਜੀ ਹੈ ਇਹ, ਬਲਕਿ ਸੈਂਟਰ ਦਾ ਮਸਲਾ ਹੈ ਤੇ ਸੈਂਟਰ ਪੂਰੇ ਹਿੰਦੁਸਤਾਨ ਦੇ ਲੋਕਾਂ ਦਾ ਮਸਲਾ ਹੈ ਜੀ।
ਜੀ, ਸਹੀ ਗੱਲ ਹੈ।
ਲੇਕਿਨ ਪੰਜਾਬ ਸਰਕਾਰ, ਨਾ ਤਾਂ ਪੰਜਾਬ ਸਰਕਾਰ ਘੱਟ ਕਰ ਰਹੀ ਹੈ ਜੀ, ਨਾ ਕਿਸਾਨ ਘੱਟ ਕਰ ਰਹੇ ਹੈ ਜੀ।
ਜੀ, ਜੀ ਜੀ।
ਦੇਖੋ, ਜਿਹੜਾ ਪਿਛਲੇ ਦਿਨੀ ਜਿਹੜਾ ਖਨੌਰੀ ਬਾਰਡਰ ਤੋਂ ਕਿਸਾਨਾਂ ਨੂੰ ਉਠਾਇਆ ਗਿਆ ਜਾਂ ਸ਼ੰਭੂ ਬੈਰੀਅਰ ਤੋਂ ਕਿਸਾਨਾਂ ਨੂੰ ਉਠਾਇਆ ਗਿਆ, ਉਹ ਤਰੀਕਾ ਬਹੁਤ ਗਲਤ ਵਰਤਿਆ ਗਿਆ ਪੰਜਾਬ ਸਰਕਾਰ ਵੱਲੋਂ ਜੀ।
ਉਸੇ ਦੇ ਰੋਸ ਵਜੋਂ ਅੱਜ ਯਾਨੀ ਕਿ ਘਰ ਸਾਰੇ ਘੇਰੇ ਜਾਣੇ, ਉਸੇ ਦਾ ਗੁੱਸਾ ਕੱਢ ਰਹੇ ਨੇ ਕਿਸਾਨ।
ਹਾਂ ਬਿਲਕੁਲ ਬਿਲਕੁਲ। ਲੇਕਿਨ ਜਿਹੜਾ ਐਡਾ ਵੱਡਾ ਪੰਜਾਬ ਸਰਕਾਰ ਨੇ ਸਟੈਪ ਚੱਕਿਆ, ਉਸ ਤੋਂ ਬਾਅਦ ਦੇਖੋ ਕਿੱਡਾ ਨੁਕਸਾਨ ਹੋਇਆ ਜੀ।
ਜੀ।
ਨੁਕਸਾਨ ਕਿਹਦਾ ਹੋਇਆ? ਨੁਕਸਾਨ ਉਹਨਾਂ ਲੋਕਾਂ ਦਾ ਹੋਇਆ ਜਿਹੜੇ ਲੋਕ ਸ਼ੰਭੂ ਬਾਰਡਰ ਤੇ ਬੈਠੇ ਸੀ ਜਿਹੜੇ ਲੋਕ ਖਨੌਰੀ ਬਾਰਡਰ ਤੇ ਬੈਠੇ ਸੀ ਉਹਨਾਂ ਦੇ ਸਮਾਨ ਦਾ, ਟਰੈਕਟਰਾਂ ਦਾ, ਟਰਾਲੀਆਂ ਦਾ, ਲੱਖਾਂ ਕਰੋੜਾਂ ਰੁਪਏ ਦਾ ਸਮਾਨ ਜੇ ਤੁਸੀਂ ਪੂਰਾ ਐਡ ਕਰਕੇ ਦੇਖੋਗੇ ਦੋਹੇ ਬੈਰੀਅਰਾਂ ਦਾ, ਤਾਂ ਕਰੋੜਾਂ ਰੁਪਏ ਦੇ ਨੇੜੇ ਤੇੜੇ ਉਹ ਸਮਾਨ ਹੋਊਗਾ ਜੀ।
ਜੀ, ਜੀ, ਜੀ।
ਜਿਹੜਾ ਪੰਜਾਬ ਸਰਕਾਰ ਵੱਲੋਂ ਕਿਤੇ ਨਾ ਕਿਤੇ, ਪੰਜਾਬ ਸਰਕਾਰ ਵੱਲੋਂ ਲਾ ਲਓ, ਪੰਜਾਬ ਪੁਲਿਸ ਵੱਲੋਂ ਲਾ ਲਓ, ਵੀ ਉਹ ਇੱਧਰ ਉੱਧਰ ਕੀਤਾ ਗਿਆ, ਖੁਰਦ-ਬੁਰਦ ਕੀਤਾ ਗਿਆ, ਕੁਝ ਲੋਕਾਂ ਦੀਆਂ ਟਰੈਕਟਰ ਟਰਾਲੀਆਂ ਸਮਾਨ ਮਿਲਿਆ, ਕੁਝ ਹਜੇ ਵੀ ਅਲੋਪ ਹੈ ਜੀ।
ਜੀ ਜੀ।
ਲੇਕਿਨ ਜਦੋਂ ਇਹ ਐਕਸ਼ਨ ਹੋਇਆ ਸੀ, ਉਸ ਐਕਸ਼ਨ ਤੋਂ ਬਾਅਦ ਕਿਸਾਨਾਂ ਨੂੰ ਡਿਟੇਨ ਕੀਤਾ ਗਿਆ ਸੀ। ਡਿਟੇਨ ਕਰਨ ਤੋਂ ਬਾਅਦ ਜਦੋਂ ਕਿਸਾਨ ਬਾਹਰ ਆਏ ਸੀਗੇ, ਉਸ ਤੋਂ ਬਾਅਦ ਅਸੀਂ ਵੀ ਬਹੁਤ ਵਾਰ ਚੈਨਲ ਤੇ ਬੋਲਿਆ ਵੀ ਹੁਣ ਜਿਹੜਾ ਅੱਗੇ ਕਦਮ ਚੁੱਕਣਾ ਹੈ, ਚਲੋ ਠੀਕ ਆ, ਸਰਕਾਰ ਨੇ, ਪੰਜਾਬ ਸਰਕਾਰ ਨੇ ਜੋ ਕੀਤਾ ਗਲਤ ਕੀਤਾ, ਲੇਕਿਨ ਜਿਹੜਾ ਅੱਗੇ ਕਦਮ ਚੁੱਕਣਾ ਹੈ, ਉਹ ਜਿਵੇਂ ਕਹਿੰਦੇ ਆ ਨਾ ਵੀ ਫੂਕ ਫੂਕ ਕੇ ਪੈਰ ਰੱਖਣ ਵਾਲਾ ਜਿਹੜਾ ਕੰਮ ਹੁੰਦਾ ਵੀ ਐਦਾਂ ਸਾਨੂੰ ਕਿਤੇ ਨਾ ਕਿਤੇ ਕਦਮ ਚੁੱਕਣਾ ਚਾਹੀਦਾ ਜੀ।
ਸਹੀ ਗੱਲ ਹੈ।
ਲੇਕਿਨ ਕਿਸਾਨ ਹਜੇ ਵੀ ਨਹੀਂ ਹਟਦੇ। ਕਿਸਾਨ ਨਹੀਂ ਕਹਿ ਸਕਦੇ, ਕੁਝ ਕੁ ਕਿਸਾਨ ਹੈ ਜਿਹੜੇ ਬਾਕੀ ਲੋਕਾਂ ਨੂੰ, ਬਾਕੀ ਕਿਸਾਨਾਂ ਨੂੰ, ਬਾਕੀ ਜਥੇਬੰਦੀਆਂ ਨੂੰ ਗਲਤ ਰਸਤੇ ਤੇ ਲਿਜਾ ਕੇ ਕਿਤੇ ਨਾ ਕਿਤੇ ਮਾਰ ਕੁੱਟ ਕਰਾਉਣੀ, ਪਾਣੀ ਦੀਆਂ ਬੁਛਾਰਾਂ, ਪੱਗਾਂ ਪੈਰਾਂ ਦੇ ਵਿੱਚ ਲਤਾੜਨੀਆਂ, ਕਿਤੇ ਨਾ ਕਿਤੇ ਲਤੜਾਉਂਦੇ ਨੇ। ਇਹਨਾਂ ਦਾ ਕਿਤੇ ਨਾ ਕਿਤੇ ਜਿਹੜਾ ਸੋਚ ਹੈ ਉਹ ਸਮਝਣ ਦੀ ਜਾਂ ਸੋਚ ਨੂੰ ਬਦਲਣ ਦੀ ਜ਼ਰੂਰਤ ਹੈ। ਹਜੇ ਵੀ ਉਹ ਕਿਸਾਨ ਜਾਂ ਕੁਝ ਕਿਸਾਨ ਜਥੇਬੰਦੀਆਂ ਉਸ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰ ਰਹੀਆਂ।
ਜੀ, ਸਹੀ ਗੱਲ ਹੈ।
ਦੇਖੋ, ਅੱਜ ਮੰਤਰੀਆਂ ਦੀਆਂ ਕੋਠੀਆਂ, ਸੀਐਮ ਸਾਹਿਬ ਦੀ ਕੋਠੀ ਘੇਰਨ ਦੀ ਗੱਲ ਕਰਦੇ ਆ, ਫੇਰ ਉਹ ਘੇਰ ਘਰਾਵ ਹੋਊਗਾ, ਜਿਵੇਂ ਤੁਸੀਂ ਦੱਸਿਆ ਵੀ ਘੇਰਾ ਪਾਉਣਾ ਸਟਾਰਟ ਹੋ ਗਿਆ, ਫਿਰ ਪੰਜਾਬ ਸਰਕਾਰ ਆਪਣੇ ਐਕਸ਼ਨ ਦੇ ਵਿੱਚ ਆਊਗੀ, ਫਿਰ ਉਹੀ ਡੰਡਾ ਸੋਟਾ ਚੱਲੂਗਾ, ਪਾਣੀ ਦੀਆਂ ਬੁਛਾਰਾਂ ਚੱਲੂਗੀਆਂ, ਪੱਗਾਂ ਪੈਰਾਂ ਦੇ ਵਿੱਚ ਆਉਣਗੀਆਂ, ਇੱਜ਼ਤਾਂ ਪੈਰਾਂ ਦੇ ਵਿੱਚ ਰੁਲਣਗੀਆਂ। ਉਸ ਚੀਜ਼ ਦਾ ਕੋਈ ਫਾਇਦਾ ਨਹੀਂ ਜੀ ਹੈ।
ਔਰ ਮੈਂ ਤੁਹਾਨੂੰ ਸਾਫ਼ ਤੌਰ ਦੱਸਦਾ, ਅਮਨ ਅਰੋੜਾ ਜੀ ਨੇ ਇੱਕ ਗੱਲ ਸਾਫ਼ ਲਿਖਤੀ ਹੈ ਕਿ ਇੱਕ ਤਾਂ ਸਵਰਨ ਸਿੰਘ ਪੰਧੇਰ, ਦੂਸਰਾ ਗੁਰਨਾਮ ਸਿੰਘ ਚੜੂਨੀ, ਤਿੰਨ ਚਾਰ ਬੰਦੇ ਨਾਮ ਆਏ ਨੇ। ਉਹਨਾਂ ਨੇ ਦੋ ਹੀ ਗੱਲਾਂ ਕਹੀਆਂ, ਕਹਿੰਦੇ ਵੀ ਇਹ ਕਿਸਾਨ ਆਗੂ ਤਾਂ ਬਿਲਕੁਲ ਵਿਹਲੇ ਨੇ, ਇਹਨਾਂ ਨੂੰ ਧਰਨਾ ਲਾਉਣ ਨਾਲ ਇਲਾਵਾ ਕੁਝ ਹੋਰ ਕੰਮ ਆਉਂਦਾ ਹੀ ਨਹੀਂ, ਇਹ ਘਰ ਇਹਨਾਂ ਨੂੰ ਕੁਝ ਹੁੰਦਾ ਨਹੀਂ, ਇਹ ਬਾਹਰ ਆ ਕੇ ਧਰਨਾ ਲਾ ਕੇ ਬਹਿ ਜਾਂਦੇ, ਲੋਕਾਂ ਤੰਗ ਕਰਦੇ ਨੇ, ਆਮ ਲੋਕਾਂ ਨੂੰ ਤੰਗ ਹੋ ਰਹੇ ਨੇ।
ਨਹੀਂ, ਦੇਖੋ, ਆਪਾਂ ਇਹ ਵੀ ਨਹੀਂ ਕਹਿ ਸਕਦੇ ਵੀ ਉਹ ਤੰਗ ਕਰਦੇ ਆ, ਤੰਗ ਹੁੰਨੇ ਆ। ਜੇ ਪੰਜਾਬ ਸਰਕਾਰ ਨੇ ਐਕਸ਼ਨ ਕੀਤਾ, ਉਸ ਤੋਂ ਬਾਅਦ ਪੰਜਾਬ ਸਰਕਾਰ ਦੇ ਖਿਲਾਫ ਹੋਏ ਆ ਜੀ ਇਹ।
ਜੀ ਮੰਨਦੇ ਆ, ਪਰ ਪੰਜਾਬ ਸਰਕਾਰ ਨੇ ਤਾਂ ਬੁਲਾਇਆ ਵੀ ਹੈ ਨਾ ਮੀਟਿੰਗ ਲਈ, ਕੱਲ੍ਹ ਹੀ ਬੁਲਾਇਆ ਸੀ।
ਸੋਢੀ ਸਾਹਿਬ, ਜਦੋਂ ਪਹਿਲਾਂ ਬੁਲਾ ਕੇ ਡਿਟੇਨ ਕੀਤਾ, ਉਹ ਕਿਹੜਾ ਤਰੀਕਾ ਠੀਕ ਸੀ ਜੀ?
ਜੀ ਮੰਨਦੇ ਆ।
ਮੈਂ ਆਪਣੇ ਘਰ ਬੁਲਾ ਕੇ ਕਿਸੇ ਨੂੰ, ਉਹਦੇ ਨਾਲ ਮੀਟਿੰਗ ਕਰਾਂ, ਉਹਦੇ ਨਾਲ ਗੱਲਬਾਤ ਕਰਾਂ, ਬਾਅਦ ਚ ਜਦੋਂ ਮੇਰੀ ਜੂਹ ਤੋਂ ਬਾਹਰ ਜਾਵੇ, ਆਪਣੀ ਜੂਹ ਦੇ ਵਿੱਚ ਜਾਵੇ, ਉਹਨੂੰ ਮੈਂ ਕਿਤੇ ਨਾ ਕਿਤੇ ਅਰੈਸਟ ਕਰਵਾ ਦੇਵਾਂ, ਉਹ ਵੀ ਤਰੀਕਾ ਕਿਤੇ ਨਾ ਕਿਤੇ ਗਲਤ ਹੈ। ਲੇਕਿਨ ਕਹਿਣ ਦਾ ਮਤਲਬ ਇਹ ਹੈ, ਜਿਵੇਂ ਅਮਨ ਅਰੋੜਾ ਜੀ ਕਹਿੰਦੇ ਸੀ ਗੱਲਬਾਤ ਬੈਠ ਬੈਠ ਕੇ ਕਰਨ ਨੂੰ ਤਿਆਰ ਹਾਂ, ਗੱਲਬਾਤ ਤਾਂ ਬਹੁਤ ਵਾਰ ਹੋ ਲਈ ਜੀ, ਹੁਣ ਵੀ ਤੁਸੀਂ ਗੱਲਬਾਤ ਕਰ ਲਓਗੇ, ਜੇ ਗੱਲਬਾਤ ਕਰਨ ਤੋਂ ਬਾਅਦ ਫਿਰ ਡਿਟੇਨ ਕਰਵਾ ਦੂੰਗੇ ਜੀ। ਮਤਲਬ ਕਹਿਣ ਦਾ ਹੈ ਵੀ ਤਾਣੀ ਇੰਨੀ ਉਲਝ ਚੁੱਕੀ ਹੈ, ਨਾ ਤਾਂ ਕਿਸਾਨ ਪਿੱਛੇ ਮੁੜਨ ਦੀ ਕੋਸ਼ਿਸ਼ ਕਰ ਰਿਹਾ। ਹੁਣ ਪੰਜਾਬ ਸਰਕਾਰ ਵੀ ਇੰਨਾ ਅੱਗੇ ਵੱਧ ਗਈ ਵੀ ਸੈਂਟਰ ਸਰਕਾਰ ਸਾਈਡ ਤੇ ਹੋ ਗਈ ਜੀ। ਹਾਲਾਂਕਿ ਮੈਂ ਪਹਿਲਾਂ ਕਿਹਾ ਸਟਾਰਟਿੰਗ ਦੇ ਵਿੱਚ, ਇਹ ਮਸਲਾ ਸੈਂਟਰ ਸਰਕਾਰ ਦੇ ਨਾਲ ਹੈ। ਹਾਲਾਂਕਿ ਕੁਝ ਟਾਈਮ ਤੋਂ ਪਹਿਲਾਂ ਜੇ ਜਿਹੜੇ ਡਿਟੇਨ ਹੋਏ ਸੀ ਕਿਸਾਨ, ਉਹ ਘਟਨਾ ਤੋਂ ਪਹਿਲਾਂ ਪੰਜਾਬ ਸਰਕਾਰ ਖੁੱਲ੍ਹ ਕੇ ਕਿਸਾਨਾਂ ਦੇ ਨਾਲ ਸੀ, ਖੁੱਲ੍ਹ ਕੇ ਕਿਸਾਨਾਂ ਦੇ ਨਾਲ ਆਉਂਦੀ ਸੀਗੀ। ਹਾਲਾਂਕਿ ਸੈਂਟਰ ਸਰਕਾਰ ਦੇ ਨਾਲ ਇਹ ਜਿਹੜੀ ਗੱਲਬਾਤ ਚੱਲਣੀ ਸੀ ਜਾਂ ਹੋਣੀ ਸੀ ਬਾਰਡਰਾਂ ਤੇ, ਹਰਿਆਣੇ ਤੇ ਹਰਿਆਣਾ ਸਰਕਾਰ ਨੇ ਨਹੀਂ ਜੀ ਅੱਗੇ ਜਾਣ ਦਿੱਤਾ, ਦਿੱਲੀ ਜਾਣਾ ਸੀ। ਸੈਂਟਰ ਸਰਕਾਰ ਹੁਣ ਆਰਾਮ ਨਾਲ ਹੱਥ ਪਰ ਹੱਥ ਰੱਖ ਕੇ ਬੈਠੀ ਹੈ, ਉਹ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਲੋਕਾਂ ਨਾਲ ਲੜਾ ਰਹੀ ਹੈ, ਪੰਜਾਬ ਸਰਕਾਰ ਨੂੰ ਪੰਜਾਬ ਸਰਕਾਰ ਦੇ ਲੋਕਾਂ ਨਾਲ ਲੜਾ ਰਹੀ ਹੈ। ਕਿਤੇ ਨਾ ਕਿਤੇ ਪੰਜਾਬ ਸਰਕਾਰ ਨੂੰ ਵੀ ਸੋਚਣਾ ਚਾਹੀਦਾ ਵੀ ਅਸੀਂ ਲੜਾਈ ਕਿਹੜੀ ਲੈ ਕੇ ਬਹਿ ਗਏ, ਲੜਾਈ ਕਿੱਥੇ ਚੱਲਦੀ ਸੀ, ਲੜਾਈ ਵੀ ਕੀ ਹੈ, ਹੱਕ ਮੰਗ ਰਹੇ ਹਾਂ ਜੀ।
ਠੀਕ
ਪੰਜਾਬ ਦੇ ਲੋਕ, ਹਿੰਦੁਸਤਾਨ ਦੇ ਲੋਕ ਹੱਕ ਮੰਗ ਰਹੇ ਹੈ ਜੀ। ਹਿੰਦੁਸਤਾਨ ਦੇ ਨਹੀਂ ਜੀ ਕਹਿ ਸਕਦੇ, ਇਕੱਲੇ ਪੰਜਾਬ ਦੇ ਮੰਗ ਰਹੇ ਆ, ਕਿਉਂਕਿ ਪੰਜਾਬ ਦੇ ਲੋਕਾਂ ਦੀਆਂ ਸ਼ਹਾਦਤਾਂ ਹੋਈਆਂ, ਪੰਜਾਬ ਦੇ ਜਵਾਨਾਂ ਦੀਆਂ ਸ਼ਹਾਦਤਾਂ ਹੋਈਆਂ, ਪੰਜਾਬ ਦੇ ਬਜ਼ੁਰਗਾਂ ਦੀਆਂ ਸ਼ਹਾਦਤਾਂ ਹੋਈਆਂ। ਜਿਹੜਾ ਕਹਿੰਦੇ ਪਿੰਡੇ ਤੇ ਹੰਢਾ ਰਿਹਾ, ਜਿਹਨੂੰ ਦੁੱਖ ਹੰਢਾਉਣਾ ਜਾਂ ਇੱਕ ਜ਼ੁਲਮ ਹੰਢਾਉਣਾ, ਉਹ ਪੰਜਾਬ ਦਾ ਕਿਸਾਨ ਹੰਢਾ ਰਿਹਾ। ਹਾਲਾਂਕਿ ਤਿੰਨ ਕਾਲੇ ਕਾਨੂੰਨ ਰੱਦ ਕਰਾਉਣੇ, MSP ਤੇ ਗੱਲ ਕਰਨੀ, ਪੂਰੇ ਦੇਸ਼ ਵਾਸਤੇ, ਦੇਸ਼ ਦਾ ਇਹ ਮੈਟਰ ਹੈ। ਹਾਲਾਂਕਿ ਪੂਰੇ ਦੇਸ਼ ਚੋਂ ਇਕੱਲਾ ਪੰਜਾਬ ਦਾ ਕਿਸਾਨ ਅੱਗੇ ਆ ਰਿਹਾ, ਕਿਉਂਕਿ ਪੰਜਾਬ ਦੇ ਲੋਕ ਜਜ਼ਬਾਤੀ ਹੈ। ਮੈਂ ਫੇਰ ਦੁਬਾਰੇ ਕਹੂੰਗਾ ਵੀ ਕਿਸਾਨਾਂ ਨੂੰ ਹਜੇ ਵੀ ਸਮਝ ਲੈਣਾ ਚਾਹੀਦਾ, ਕੁਝ ਟਾਈਮ ਸ਼ਾਂਤ ਹੋ ਕੇ ਤਰੀਕੇ ਦੇ ਨਾਲ ਜਿਹੜਾ ਅੱਗੇ ਕਦਮ ਪੁੱਟਣਾ ਚਾਹੀਦਾ ਹੈ ਜੀ।
ਸ਼ਰਮਾ ਜੀ, ਉਹ ਮੈਂ ਤੁਹਾਡੀ ਇਸੇ ਗੱਲ ਨਾਲ ਸਹਿਮਤ ਹਾਂ, ਠੀਕ ਹੈ। ਪੰਜਾਬ ਦੇ ਵਿੱਚ ਹੀ ਧਰਨੇ ਪ੍ਰਦਰਸ਼ਨ ਹੋ ਰਹੇ ਨੇ, ਜਿਹੜੀਆਂ ਹੋਰ ਸਟੇਟਾਂ ਨੇ, ਯੂਪੀ, ਰਾਜਸਥਾਨ, ਇਹ ਲੋਕ ਉੱਥੇ ਕਿਉਂ ਨਹੀਂ ਧਰਨੇ ਦੇ ਰਹੇ? ਉਹ ਕਿਸਾਨ ਵੀ ਉੱਥੇ ਧਰਨੇ ਦੇਣ ਨਾ, ਤਾਂ ਹੀ ਸਰਕਾਰ ਦੀ ਯਾਨੀ ਕੁਝ ਆਵਾਜ਼ ਖੜਕੇਗੀ ਸਰਕਾਰ ਨੂੰ ਵੀ ਹਾਂ, ਸਾਡੇ ਦੇਸ਼ ਦਾ ਕਿਸਾਨ ਸਾਡੇ ਪਿੱਛੇ ਪੈ ਗਿਆ। ਉਹਨਾਂ ਨੂੰ ਪਤਾ ਹੈ ਮੋਦੀ ਸਾਹਿਬ ਨੂੰ ਵੀ ਇਕੱਲਾ ਪੰਜਾਬ ਹੈ, ਪੰਜਾਬ ਸਰਕਾਰ ਸਾਡੇ ਨਾਲ ਚੱਲ ਰਹੀ ਹੈ, ਠੀਕ ਹੈ, ਉਹ ਸ਼ਾਂਤ ਕਰਵਾ ਦਿੰਦੇ ਮਾਹੌਲ ਨੂੰ। ਜੇਕਰ ਅੱਜ ਰਾਜਸਥਾਨ, ਯੂਪੀ, ਦਿੱਲੀ ਸਾਰੇ ਕਿਸਾਨ ਉੱਥੇ ਧਰਨੇ ਦੇਣ ਤਾਂ ਮੁੱਦਾ ਹੱਲ ਹੋ ਸਕਦਾ ਜਲਦੀ। ਇਹ ਕਿਸਾਨ ਕਹਿੰਦੇ ਆਪਣੇ ਕਿਸਾਨ ਭਰਾਵਾਂ ਨੂੰ ਅਪੀਲ ਕਿਉਂ ਨਹੀਂ ਕਰਦੇ?
ਸੋਢੀ ਸਾਹਿਬ, ਅਪੀਲਾਂ ਦਲੀਲਾਂ ਕਿਆ ਕਰਨਗੀਆਂ ਜੀ? ਪਹਿਲੇ ਸੰਘਰਸ਼ ਦੀ ਗੱਲ ਸੁਣ ਲਓ ਜੀ।
ਜੀ।
ਪੰਜਾਬ ਬੰਦ ਹੋਇਆ ਗੰਨਾ ਮਿੱਲ ਬੰਦ ਹੋਏ, ਉਹੀ ਰਕੇਸ਼ ਟਿਕੈਤ 100 ਏਕੜ ਚ ਉਹਦੀ ਜਿਹੜੀ ਗੰਨੇ ਦੀ ਖੇਤੀ ਸੀਗੀ, ਉਹਦਾ ਗੰਨਾ ਤਾਂ ਜਾ ਰਿਹਾ ਮਿੱਲ ਦੇ ਵਿੱਚ।
ਜੀ। ਜੀ। ਜੀ ਜੀ।
ਯੂਪੀ ਦੇ ਵਿੱਚ ਕੋਈ ਬੰਦ ਨਹੀਂ ਕਰਾ ਸਕਦਾ। ਰਕੇਸ਼ ਟਿਕੈਤ ਜੀ ਦਿੱਲੀ ਦੇ ਵਿੱਚ ਧਰਨਾ ਲਵਾ ਰਹੇ ਆ, ਪੰਜਾਬ ਬੰਦ ਕਰਵਾ ਰਹੇ ਆ ਜੀ। ਜਿਹੜਾ ਜਜ਼ਬਾਤੀ ਬੰਦਾ ਹੁੰਦਾ ਹੈ ਜਾਂ ਜਜ਼ਬਾਤੀ ਸੂਬਾ ਹੁੰਦਾ ਹੈ, ਉਹ ਜਜ਼ਬਾਤ ਦੇ ਵਿੱਚ, ਇਮੋਸ਼ਨਲ ਦੇ ਵਿੱਚ ਆ ਕੇ ਕਦਮ ਪੁੱਟ ਲੈਂਦਾ ਹੈ ਜੀ। ਲੇਕਿਨ ਮੈਂ ਫਿਰ ਦੁਬਾਰੇ ਕਹੂੰਗਾ, ਪੂਰੇ ਹਿੰਦੁਸਤਾਨ ਦੇ ਸੂਬਿਆਂ ਨੂੰ, ਜਿੰਨੇ ਵੀ ਸੂਬੇ ਆ, ਕਿਸਾਨਾਂ ਨੂੰ ਕਿਹਾ, ਜਵਾਨਾਂ ਨੂੰ ਕਿਹਾ, ਹਰ ਇੱਕ ਵਰਗ ਨੂੰ ਇਕੱਠੇ ਹੋਣ ਦੀ ਜ਼ਰੂਰਤ ਹੈ। ਅਗਰ ਨਹੀਂ ਇਕੱਠੇ ਹੁੰਦੇ, ਫਿਰ ਪੰਜਾਬ ਦਾ ਕਿਸਾਨ ਵੀ ਚੁੱਪ ਕਰਕੇ ਆਰਾਮ ਨਾਲ ਘਰ ਬੈਠ ਜਾਵੇ, ਕਿਉਂਕਿ ਇਹ ਜਿਹਨੂੰ ਕਹਿੰਦੇ ਨੇ ਆਜ਼ਾਦੀ ਨਹੀਂ ਜੀ ਹੈ, ਇਹ ਗੁਲਾਮੀ ਹੈ। ਜਿੱਥੇ ਆਪਣੇ ਹੱਕ ਮੰਗਣ ਵਾਸਤੇ ਲੋਕ ਸੜਕਾਂ ਤੇ ਉਤਰਦੇ ਆ, ਉਹਨਾਂ ਦਾ ਹੱਕ ਬਣਦਾ। ਕਿਤੇ ਨਾ ਕਿਤੇ ਡਾਂਗਾਂ ਵਰਾਈਆਂ ਜਾਂਦੀਆਂ, ਕਦੇ ਸੈਂਟਰ ਸਰਕਾਰ ਵਰਾ ਦਿੰਦੀ ਹੈ ਜੀ, ਕਦੇ ਹਰਿਆਣਾ ਸਰਕਾਰ ਵਰਾ ਦਿੰਦੀ ਹੈ ਜੀ, ਕਦੇ ਪੰਜਾਬ ਸਰਕਾਰ ਵਰਾ ਦਿੰਦੀ ਹੈ ਜੀ। ਫਿਰ ਇਕੱਲੇ ਪੰਜਾਬ ਦੇ ਕਿਸਾਨਾਂ ਨੂੰ ਹੀ ਕਿਉਂ, ਪੰਜਾਬ ਦੇ ਲੋਕਾਂ ਨੂੰ ਹੀ ਕਿਉਂ ਸ਼ਹਾਦਤਾਂ ਦੇਣ ਦੀ ਪਈ ਹੈ ਜੀ?
ਸ਼ਰਮਾ ਜੀ, ਹੋਲਡ ਤੇ ਰਹੋ, ਡਾਕਟਰ ਸਾਹਿਬ ਵਿੱਚ ਆ ਗਏ ਨੇ, ਉਹਨਾਂ ਨੂੰ ਲੈਂਦੇ ਹਾਂ, ਕੀ ਕਹਿੰਦੇ ਨੇ।
ਹਾਂਜੀ ਸਰ।
ਸੁਣਿਓ, ਡਾਕਟਰ ਸਾਹਿਬ ਆ ਗਏ। ਹੈਲੋ।
ਹੈਲੋ।
ਹਾਂਜੀ ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਸ਼ਰਮਾ ਜੀ ਜੁੜੇ ਹੋਏ ਨੇ, ਕੀ ਕਹਿਣਾ ਚਾਹੋਗੇ? ਮੁੱਦਾ ਬੋਲਾ ਕੇ ਦੇਖ ਰਹੇ ਸੀ?
ਦੱਸ ਦਿਓ, ਮੈਂ ਬੋਲ ਵੀ ਦੇਖ ਵੀ ਰਿਹਾ ਸੀ, ਮਾੜਾ ਜਿਹਾ ਦੱਸ ਦਿਓ।
ਡਾਕਟਰ ਸਾਹਿਬ, ਅਮਨ ਅਰੋੜਾ ਦੇ ਦੋ ਟੁੱਕ ਕਰਤੀ ਹੈ ਕਿਸਾਨਾਂ ਨੂੰ। ਅੱਜ ਕਿਸਾਨਾਂ ਦੇ ਵੱਲੋਂ ਘਰ ਘੇਰਨੇ ਸ਼ੁਰੂ ਕਰ ਦਿੱਤੇ ਗਏ ਨੇ ਵਿਧਾਇਕਾਂ ਦੇ, ਖਾਸ ਕਰ ਮੁੱਖ ਮੰਤਰੀ ਭਗਵੰਤ ਮਾਨ ਦਾ, ਜਿਹੜਾ ਕਿ ਖਨੌਰੀ ਸ਼ੰਭੂ ਆਇਆ ਸੀ, ਉਸਦੇ ਗੁੱਸੇ ਵਜੋਂ। ਪਰ ਅਮਨ ਅਰੋੜਾ ਨੇ ਇੱਕ ਗੱਲ ਕਹੀ ਹੈ, ਕਹਿੰਦਾ ਵੀ ਕੁਝ ਕਿਸਾਨ ਆਗੂ ਜਿਹੜੇ ਕਿ ਬਿਲਕੁਲ ਵਿਹਲੇ ਨੇ, ਇਹ ਧਰਨੇ ਦੇਣ ਲਈ ਹਮੇਸ਼ਾ ਅੱਗੇ ਰਹਿੰਦੇ ਨੇ।
ਦੇਖੋ, ਇਹਦੇ 'ਚ ਵੀ ਕਿਸਾਨ ਵੀ ਹੁਣ ਦੋ ਕਿਸਮਾਂ ਦੇ ਹੋ ਗਏ ਜੀ।
ਜੀ।
ਇੱਕ ਤਾਂ ਧਨਾਢ ਕਿਸਾਨ ਨੇ, ਇੱਕ ਓਰੀਜਨਲ ਕਿਸਾਨ ਨੇ।
ਜੀ। ਜੀ ਜੀ।
ਜਿਹੜੇ ਧਨਾਢ ਕਿਸਾਨ ਨੇ, ਇਸ ਜਿਹੜਾ ਏਸੀ 'ਚ ਪੈਂਦਾ ਉਹਨੂੰ ਆਪਾਂ ਕਿਸਾਨ ਕਿਵੇਂ ਮੰਨ ਲਈਏ ਜੀ?
ਸਹੀ ਗੱਲ ਹੈ।
ਉਹਦਾ ਧਨਾਢ ਹੈ। ਮੈਂ ਤਾਂ ਜਿਹੜੇ ਇਹ ਛੋਟੇ ਕਿਸਾਨ ਵੀਰ ਨੇ, ਇਹਨਾਂ ਨੂੰ ਇਹੀ ਬੇਨਤੀ ਕਰਦਾ ਵੀ ਜਜ਼ਬਾਤੀ ਲੈਕਚਰ ਦਿੰਦੇ ਨੇ, ਇਹ ਜਜ਼ਬਾਤਾਂ ਦੇ ਉੱਪਰ ਨਾਲ ਖੇਡਦੇ ਨੇ। ਆਪਣੀਆਂ ਔਲਾਦਾਂ ਨੂੰ ਸੰਭਾਲ ਕੇ ਰੱਖੋ, ਉਹਨਾਂ ਨੂੰ ਇਹ ਮੂਹਰੇ ਕਰਨਗੇ। ਜੇ ਕਿਤੇ ਲਾਠੀ ਚਾਰਜ ਹੁੰਦਾ ਤਾਂ ਤੁਹਾਡੇ ਬੱਚਿਆਂ ਦੇ ਹੁੰਦਾ, ਇਹਨਾਂ ਦੇ ਆਪ ਤਾਂ ਇਹ ਏਸੀਆਂ 'ਚ ਹੁੰਦੇ ਨੇ ਤੇ ਬੱਚੇ ਨੇ ਜਿਹੜੇ ਇਹਨਾਂ ਦੇ ਵਿਦੇਸ਼ ਹੁੰਦੇ ਨੇ ਜਾਂ ਫਾਰਮ ਹਾਊਸਾਂ 'ਚ ਹੁੰਦੇ ਨੇ।
ਜੀ।
ਇਹਨਾਂ ਨੂੰ ਬੇਨਤੀ ਕਰਕੇ ਇਹਨਾਂ ਦੇ ਬੱਚਿਆਂ ਨੂੰ, ਜਿਹੜੇ ਵੱਡੇ ਧਨਾਢ ਨੇ, ਇਹ 15-20 ਕੁ ਬੰਦੇ ਨੇ, ਬਾਹਲੇ ਨਹੀਂ ਹਨ, ਤੇ ਕੁਝ ਲੋਕਾਂ ਨੂੰ ਇਹ ਗੁੰਮਰਾਹ ਕੁਨ ਪ੍ਰਚਾਰ ਕਰਕੇ ਲੋਕਾਂ ਦਾ ਜਜ਼ਬਾਤ ਭੜਕਾ ਦਿੰਦੇ ਨੇ, ਜਿਹਦੇ ਕਾਰਨ ਮਾਹੌਲ ਹੈ ਜਿਹੜਾ ਉਹ ਤਣਾਅਪੂਰਨ ਬਣ ਜਾਂਦਾ ਹੈ। ਤੇ ਛੋਟੇ ਕਿਸਾਨਾਂ ਨੂੰ ਬੇਨਤੀ ਕਰਦੇ ਆ ਵੀ ਪਹਿਲੀ ਗੱਲ ਤਾਂ ਇਹ ਹੈ ਜੀ, ਪੰਜਾਬ ਦੇ ਵਿੱਚ ਕੋਈ ਚੀਜ਼ ਇਹ ਦੱਸੋ ਵੀ ਜਿਹੜੀ MSP ਤੇ ਨਹੀਂ ਵਿਕਦੀ। ਇੱਥੇ ਤਾਂ ਕੱਦੂ ਵੀ MSP ਤੋਂ ਉੱਪਰ ਵਿਕਦਾ ਜੀ।
ਜੀ।
ਇੱਥੇ ਮਤਲਬ ਕੋਈ ਚੀਜ਼ ਇਹ ਨਹੀਂ ਹੈ। ਫਿਰ ਪੰਜਾਬ ਦੇ ਐਮਐਲਏ ਦੇ ਘਰ ਕਿਉਂ? ਫਿਰ ਸੈਂਟਰ ਦੇ ਵਿੱਚ ਜਿਹੜੇ 100 ਉਹ ਤੋਂ ਵੱਧ ਕਿਸਾਨ ਐਮਪੀ ਨੇ, ਉਹਨਾਂ ਦੇ ਘਰ ਘੇਰੇ ਜਾਣ।
ਜੀ,
ਤਾਂ ਕਿ ਜਿਹੜਾ ਮਸਲਾ ਸੈਂਟਰ ਨਾਲ ਹੈ, ਉਹ ਸੈਂਟਰ ਦਾ ਨਾਲ ਜਦੋਜਹਿਦ ਕਰਕੇ, ਲੜਾਈ ਕਰਕੇ ਸੈਂਟਰ ਤੋਂ ਆਪਦੇ ਹੱਕ ਲਏ ਜਾਣ। ਪਰ ਬਦਕਿਸਮਤੀ ਹੈ ਵੀ ਜਿਹੜੇ ਧਨਾੜ ਕਿਸਾਨ ਨੇ ਲੀਡਰ, ਇਹ ਨਹੀਂ ਚਾਹੁੰਦੇ ਮਸਲਾ ਹੱਲ ਹੋ ਜਾਵੇ, ਕਿਉਂਕਿ ਇਹਨਾਂ ਦਾ ਜਿਹੜਾ ਫੁਲਕਾ ਤੋਰੀ ਹੈ, ਏਸੀ ਨੇ ਤੇ ਹੋਰ ਖਰਚੇ ਨੇ, ਉਹ ਮਤਲਬ ਇਹਨਾਂ ਦੀਆਂ ਜੇਬਾਂ ਬਹੁਤ ਗਰਮ ਹੁੰਦੀਆਂ ਨੇ।
ਮੈਂ ਇਹੀ ਗੱਲ ਕਹਿ ਕੇ ਹਟਿਆ ਸੀ, ਸ਼ਰਮਾ ਜੀ ਨੇ ਜਵਾਬ ਦਿੱਤਾ ਵੀ ਤੁਹਾਨੂੰ ਦੱਸ ਦੇਣਾ ਕਿ ਮੈਂ ਕੁਐਸਚਨ ਕੀਤਾ ਸੀ, ਇਕੱਲੇ ਪੰਜਾਬ ਦੇ ਲੋਕ ਕਿਉਂ ਧਰਨਾ ਦੇਣਗੇ, ਪੰਜਾਬ ਦਾ ਮਾਹੌਲ ਕਿਉਂ ਖਰਾਬ ਕਰੀਏ ਅਸੀਂ? ਇਹ ਜਿਹੜੇ ਇੰਡੀਆ ਦੇ ਜੀ ਤੁਸੀਂ ਕਿਹਾ ਧਰਨਾ ਕਿਸਾਨ ਹੈਗੇ ਨੇ, ਐਮਪੀ ਨੇ, ਉਹ ਲੋਕ ਉੱਥੇ ਧਰਨੇ ਦੇਣ ਨਾ, ਤਾਂ ਕਿ ਸਰਕਾਰ ਦੇ ਕੰਨਾਂ ਵਿੱਚ ਆਵਾਜ਼ ਸਾਡੇ ਪੰਜਾਬ ਦੀ ਵੀ ਵੱਜੇ, ਪਰ ਉਹ ਲੋਕ ਤਾਂ ਬੋਲਦੇ ਨਹੀਂ। ਫਿਰ ਸ਼ਰਮਾ ਜੀ ਨੇ ਜਵਾਬ ਦਿੱਤਾ, ਇਹ ਜਵਾਬ ਦੀ ਪੁਸ਼ਟੀ ਤੁਸੀਂ ਦੱਸਿਓ ਕੀ ਹੈ, ਕਿ ਉਹਨਾਂ ਨੇ ਜਵਾਬ ਇਹ ਦਿੱਤਾ ਕਿ ਜਿਹੜੇ ਰਕੇਸ਼ ਟਿਕੈਤ ਨੇ ਯੂਪੀ ਦੇ ਵਿੱਚ, ਉਹ ਪਹਿਲਾਂ ਮੋਦੀ ਬਣੇ, ਹੁਣ ਨਹੀਂ ਅੱਗੇ ਆ ਰਹੇ। ਕਿਉਂ? ਕਿਉਂਕਿ ਉਹਨਾਂ ਦਾ ਗੰਨਾ ਅੱਜ ਵੀ ਵਿਕ ਰਿਹਾ ਯੂਪੀ ਦੇ ਵਿੱਚ। ਦੇਖੋ,
ਅਸੀਂ ਤਾਂ ਜੀ ਦੇਖੋ ਪੰਜਾਬੀ ਲੋਕ ਆ, ਆਪਾਂ ਬਾਹਰਲੀ ਦਖਲਅੰਦਾਜ਼ੀ ਬਰਦਾਸ਼ਤ ਨਹੀਂ ਕਰਦੇ। ਆਮ ਆਦਮੀ ਪਾਰਟੀ ਦੇ ਵਿੱਚ ਦਿੱਲੀ ਵਾਲਿਆਂ ਦੀ ਦਖਲਅੰਦਾਜ਼ੀ ਨਹੀਂ ਕਰਦੇ, ਕਿਸਾਨ ਯੂਨੀਅਨ ਦੇ ਵਿੱਚ ਯੂਪੀ ਵਾਲਿਆਂ ਦੀ ਦਖਲਅੰਦਾਜ਼ੀ ਨਹੀਂ ਬਰਦਾਸ਼ਤ ਕਰਦੇ।
ਜੀ
ਕਿਸਾਨਾਂ ਦੇ ਨੂੰ ਗੁੰਮਰਾਹ ਕਰਨ ਦਾ ਜਿਹੜਾ ਪ੍ਰਚਾਰ ਕਰਦਾ ਹੈ ਹਰਿਆਣੇ ਵਾਲਾ, ਅਸੀਂ ਇਹਨੂੰ ਵੀ ਬਰਦਾਸ਼ਤ ਨਹੀਂ ਕਰਦੇ।
ਜੀ
ਅਸੀਂ ਇਸ ਕਰਕੇ ਇਹ ਸਾਰੇ ਜਿਹੜੇ ਕਿਸਾਨਾਂ, ਛੋਟੇ ਕਿਸਾਨ ਨੇ, ਮਜ਼ਦੂਰ ਕਿਸਾਨ ਨੇ, ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਦੀਆਂ ਲੂੰਬਰ ਚਾਲਾਂ ਨੇ ਜਿਹੜੀਆਂ, ਉਹਨਾਂ ਦੇ ਵਿੱਚ ਨਾ ਆਓ, ਉਹਨਾਂ ਦੇ ਵਿੱਚ ਆ ਕੇ ਪੰਜਾਬ ਦਾ ਮਾਹੌਲ ਨਾ ਕਰੋ, ਨਾ ਰਸਤੇ ਰੋਕੋ, ਨਾ ਸੜਕਾਂ ਰੋਕੋ, ਘਰ ਰੋਕੋ ਉਹਨਾਂ ਦੇ ਜਿਨ੍ਹਾਂ ਦੇ ਨਾਲ ਮਸਲਾ ਹੈਗਾ।
ਜੀ,
ਮਤਲਬ ਰਸਤਾ ਖੁਲਾਉਣ ਦਾ ਤਾਂ ਸਰਕਾਰ ਦਾ ਫਰਜ਼ ਬਣਦਾ ਹੁੰਦਾ, ਹੋਰ ਸਰਕਾਰ ਕੀ ਫੋੜੇ ਤੇ ਲਾਉਣੀ ਹੈ ਜੋ ਲੋਕਾਂ ਦਾ ਰਸਤਾ ਹੀ ਨਹੀਂ ਕਰਾ। ਇੱਕ ਮੈਂ ਬੇਨਤੀ ਕਰਦਾ ਵੀ ਜਿਹੜੇ ਵੱਡੇ ਚੜੂਨੀ ਹੋਰੀ ਨੇ, ਰਾਜੇਵਾਲ ਹੋਰੀ ਨੇ, ਉਗਰਾਹਾਂ ਹੋਰੀ ਨੇ, ਸਾਡੇ ਵਾਲਾ ਇਹ ਹੋਰ ਨੇ, ਇਹਨਾਂ ਨੂੰ ਬੇਨਤੀ ਕਰਦੇ ਵੀ ਸ਼ਰਾਬ ਦੇ ਠੇਕਿਆਂ ਮੂਹਰੇ ਖੜਨ। ਇਹ ਸ਼ਰਾਬ ਦੇ ਠੇਕਿਆਂ ਨੂੰ ਥੋੜਾ ਜਿਹਾ ਜੇ ਉਹਨਾਂ ਦਾ ਘਿਰਾਓ ਕਰਨ ਤਾਂ ਸਰਕਾਰ ਦਾ ਨੱਕ ਚ ਦਮ ਆ ਸਕਦਾ, ਲੋਕਾਂ ਦੇ ਰਾਹ ਰੋਕਣ ਨਾਲ ਮਸਲਾ ਨਹੀਂ ਹੱਲ ਹੁੰਦਾ।
ਜੀ, ਸਹੀ ਗੱਲ ਕਹਿ ਰਹੇ ਹੋ, ਲੋਕਾਂ ਦੇ ਰਸਤੇ ਕਿਉਂ ਰੋਕਣੇ, ਇਹੀ ਗੱਲ ਤਾਂ ਅਮਨ ਅਰੋੜਾ ਜੀ ਨੇ ਕਿਹਾ, ਪਰ ਸ਼ਰਮਾ ਜੀ ਮੇਰੀ ਗੱਲ ਨਾਲ ਸਹਿਮਤ ਨਹੀਂ ਹੋਏ। ਉਹਨਾਂ ਦਾ ਤਰਕ ਕੁਛ ਹੋਰ ਸੀ ਕਿ ਅਮਨ ਅਰੋੜਾ ਜੀ ਨੇ ਇਹ ਗੱਲ ਕਹੀ ਹੈ ਵੀ ਤੁਸੀਂ ਘਰ ਕਿਉਂ ਘੇਰ ਰਹੇ ਹੋ, ਤੁਸੀਂ ਲੋਕਾਂ ਨੂੰ ਜੇਕਰ ਕੋਈ ਤਕਲੀਫ ਹੋਏਗੀ ਤਾਂ ਫਿਰ ਅਸੀਂ ਡੰਡੇ ਵੀ ਵਰਾਵਾਂਗੇ। ਚਲੋ ਉਹ ਬਾਅਦ ਦੀਆਂ ਗੱਲਾਂ ਨੇ, ਪਰ ਸ਼ਰਮਾ ਜੀ ਨੇ ਤਰਕ ਦਿੱਤਾ ਕਿ ਸਰਕਾਰ ਨੇ ਵੀ ਠੀਕ ਨਹੀਂ ਕੀਤਾ। ਹਾਲਾਂਕਿ ਅਮਨ ਅਰੋੜਾ ਜੀ ਨੇ ਇਹ ਗੱਲ ਕਹੀ ਸੀ ਵੀ ਤੁਸੀਂ ਸਾਡੇ ਨਾਲ ਮੀਟਿੰਗ ਕਰੋ ਬਹਿ ਕੇ, ਤੁਸੀਂ ਧਰਨੇ ਕਿਉਂ ਲਗਾ ਰਹੇ ਹੋ, ਤੁਸੀਂ ਸਾਡੇ ਨਾਲ ਅੱਗੇ ਗੱਲਬਾਤ ਕਰੋ। ਤਾਂ ਸ਼ਰਮਾ ਜੀ ਦਾ ਕਹਿਣਾ ਵੀ ਪਹਿਲਾਂ ਧਰਨੇ ਮੀਟਿੰਗਾਂ ਹੋਈਆਂ ਸੀ ਤਾਂ ਗ੍ਰਿਫਤਾਰ ਕਰ ਲਿਆ ਗਿਆ। ਦੇਖੋ ਡਾਕਟਰ ਸਾਹਿਬ, ਮੈਂ ਇਹ ਪੁੱਛਣਾ ਚਾਹੁੰਦਾ ਵੀ ਭਗਵੰਤ ਮਾਨ ਸਰਕਾਰ ਨੂੰ ਵੀ ਪਤਾ ਹੈ ਵੀ ਜਿਹੜੇ ਪਹਿਲਾਂ ਕਿਸਾਨ ਡਿਟੇਨ ਕੀਤੇ ਸੀ, ਬਹੁਤ ਕੁਝ ਉੱਤੇ ਲੋਕਾਂ ਦਾ ਗੁੱਸਾ ਫੁੱਟਿਆ। ਜੇਕਰ ਸਰਕਾਰ ਹੁਣ ਕੁਝ ਅਜਿਹਾ ਕਰਦੀ ਹੈ ਤਾਂ ਸਰਕਾਰ ਨੂੰ ਪਤਾ ਸੀ ਬਿਲਕੁਲ ਨੀਵੇਂ ਪੈ ਜਾਣਗੇ। ਮੀਟਿੰਗ ਕਰਨੀ ਚਾਹੀਦੀ ਹੈ ਨਾ ਕਿਸਾਨਾਂ ਨੂੰ।
ਹਾਂਜੀ, ਦੇਖੋ ਜਿਹੜਾ ਵੀ ਉੱਥੇ ਜਿਹੜੇ ਕਿਸਾਨ ਡਿਟੇਨ ਕੀਤੇ ਨੇ, ਉਹ ਜਿਹੜੇ ਆਮ ਲੋਕ ਨੇ ਉਹ ਥੋੜੇ ਸੀਗੇ, ਜਿਹੜੇ ਲੀਡਰ ਲੋਕ ਸੀਗੇ, ਧਨਾੜ ਕਿਸਾਨ ਸੀਗੇ, ਉਹ ਜ਼ਿਆਦਾ ਕੀਤੇ ਸੀਗੇ।
ਜੀ
ਮਤਲਬ ਜਿਹੜਾ ਸਮਾਨ ਆ ਗਿਆ, ਉਹ ਸਮਾਨ ਚੋਰੀ ਹੋਇਆ, ਉਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ।
ਜੀ
ਜੇ ਕਿਸੇ ਨੇ ਪਾਰਟੀ ਦੇ ਸਰਕਾਰ ਦੇ MLA ਨੇ ਜਾਂ ਜਿਵੇਂ ਕਿਸ ਦਾ ਨਾਂ ਆ ਰਿਹਾ, ਜੇ ਕਿਸੇ ਨੇ ਚੋਰੀ ਕੀਤੀ ਹੈ ਤਾਂ ਉਹਨਾਂ ਨੂੰ ਚੋਰੀ ਦੀ ਸਜ਼ਾ ਮਿਲਣੀ ਚਾਹੀਦੀ ਹੈ, ਚਾਹੇ ਉਹ ਕਿਸਾਨ ਨੇ ਕੀਤੀ ਹੈ ਚੋਰੀ, ਚਾਹੇ ਕਿਸੇ ਨੇ ਵੀ ਕੀਤੀ ਹੈ, ਉਹਦਾ ਚੋਰ ਹੈ। ਚਾਹੇ ਉਹ ਕਿਸਾਨਾਂ ਦਾ ਚੋਰ, ਉਹ ਦੇਸ਼ ਦਾ ਚੋਰ ਹੈ, ਜਿਹਨੇ ਉੱਥੇ ਕਿਸਾਨਾਂ ਦਾ ਸਮਾਨ ਚੱਕਿਆ, ਉਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ ਤੇ ਕਾਨੂੰਨ ਮੁਤਾਬਕ ਉਹ ਤੇ ਕਾਰਵਾਈ ਹੋਣੀ ਚਾਹੀਦੀ ਹੈ। ਪਰ ਜਿਹੜਾ ਇਹ ਸਿਸਟਮ ਹੈ ਵੀ ਘਰ ਘੇਰਨ ਵਾਲਾ ਜਾਂ ਮਤਲਬ ਅਮਨ ਸ਼ਾਂਤੀ ਨੂੰ ਲਾਂਬੂ ਲਾਉਣ ਵਾਲਾ, ਇਹ ਲੋਕ ਬਰਦਾਸ਼ਤ ਨਹੀਂ ਕਰਨਗੇ। ਕੱਲ ਨੂੰ ਫੇਰ ਲੋਕ ਸਰਕਾਰ ਦੇ ਨਾਲ ਜਾਂ ਪੁਲਿਸ ਦਾ ਸਾਥ ਦੇਣਗੇ, ਫਿਰ ਇਹ ਕਹਿਣਗੇ ਸਾਡੇ ਤੇ ਅਸੀਂ ਐ ਕਰਨਾ, ਅਸੀਂ ਵਾਹ ਕਰਨਾ। ਮਤਲਬ ਕਹਿਣ ਤੋਂ ਭਾਵ ਇਹ ਹੈ ਵੀ ਸ਼ਾਂਤੀ ਬਣਾ ਕੇ ਰੱਖਣੀ ਹੈ। ਵਿਰੋਧੀ ਪਾਰਟੀਆਂ ਤਾਂ ਚਾਹੁੰਦੀਆਂ ਨੇ ਵੀ ਇੱਥੇ ਜਿਹੜਾ ਹੱਲਾ ਗੁੱਲਾ ਹੋਈ ਜਾਵੇ, ਸਰਕਾਰ ਨੂੰ ਤੋੜ ਕੇ ਗਵਰਨਰੀ ਰਾਜ ਦੇ ਸੁਪਨੇ ਵੀ ਲਈ ਜਾਂਦੇ ਨੇ, ਪਰ ਇਹ ਉਹਨਾਂ ਚੀਜ਼ਾਂ ਦੇ ਵਿੱਚ ਸਫਲ ਨਹੀਂ ਹੋਣਗੇ।
ਜੀ। ਮੈਂ ਤੁਹਾਡੀ ਗੱਲ ਦਾ ਜਵਾਬ ਸ਼ਰਮਾ ਤੋਂ ਲੈਣਾ। ਸ਼ਰਮਾ ਜੀ ਸੁਣ ਰਹੇ ਹੋ?
ਹਾਂਜੀ, ਬਿਲਕੁਲ ਬਿਲਕੁਲ।
ਸ਼ਰਮਾ ਜੀ ਸੁਣੋ, ਨਹੀਂ ਮੈਂ ਤੁਹਾਨੂੰ ਕਿਉਂ ਲਿੱਤਾ ਦੁਬਾਰਾ? ਕਿਉਂਕਿ ਤੁਸੀਂ ਇਹ ਗੱਲ ਕਹੀ ਸੀ ਵੀ ਸਰਕਾਰ ਨੇ ਮਾੜਾ ਕੀਤਾ, ਡਾਕਟਰ ਸਾਹਿਬ ਨੇ ਸਹੀ ਗੱਲ ਕੀ। ਜੇਕਰ ਰਸਤੇ ਰੋਕ ਕੇ ਬੈਠਣਗੇ, ਦੇਖੋ ਮੇਨ ਸ਼ੰਭੂ ਰਸਤਾ ਬੰਦ ਕਰਤਾ, ਦਿੱਲੀ ਜਾਣ ਸਾਰੇ ਰਸਤੇ, ਤੁਹਾਨੂੰ ਪਤਾ ਲੋਕਾਂ ਨੂੰ ਕਿੰਨੀਆਂ ਮੁਸ਼ਕਿਲ ਸਾਹਮਣਾ ਕਰਨਾ ਪਿਆ, ਤਾਂ ਸਰਕਾਰ ਨੇ ਡੰਡਾ ਮਾਰਿਆ, ਤਾਂ ਸਰਕਾਰ ਨੇ ਡਿਟੇਨ ਕੀਤਾ, ਗਲਤ ਕੁਝ ਨਹੀਂ ਕੀਤਾ। ਅੱਜ ਫਿਰ ਜੇ ਉਹ ਕੰਮ ਹੋਏਗਾ ਸਰਕਾਰ ਫਿਰ ਜਾਇਜ਼ ਕਰੇਗੀ ਨਾ ਫਿਰ।
ਸੋਢੀ ਸਾਹਿਬ, ਮੈਂ ਬਾਰ-ਬਾਰ ਕਹਿੰਦਾ ਜੀ, ਪਹਿਲਾਂ ਵੀ ਮੈਂ ਕਿਹਾ ਜੀ ਵੀ ਜਿਹੜਾ ਖਨੌਰੀ ਬਾਰਡਰ ਔਰ ਸ਼ੰਭੂ ਬਾਰਡਰ ਰੋਕਿਆ ਗਿਆ ਸੀਗਾ, ਉਹ ਹਰਿਆਣਾ ਸਰਕਾਰ ਨੇ ਰੋਕਿਆ ਸੀ।
ਜੀ
ਦੇਖੋ, ਅਸੀਂ ਇਹ ਨਹੀਂ ਕਹਿੰਦੇ ਵੀ ਕਿਸਾਨ ਸਹੀ ਕਰਦੇ ਨੇ, ਕਿਸਾਨ ਬਿਲਕੁਲ ਗਲਤ ਕਰ ਰਹੇ ਆ। ਦੇਖੋ, ਫੂਕ ਫੂਕ ਕੇ ਪੈਰ ਰੱਖਣ ਵਾਲਾ ਜਿਹੜਾ ਹੁਣ ਟਾਈਮ ਆਇਆ ਹੋਇਆ, ਜੇ ਤੁਸੀਂ ਕੁਝ ਨਹੀਂ ਕਰ ਸਕਦੇ ਆਰਾਮ ਨਾਲ ਬੈਠ ਜਾਓ, ਜਿੱਦਾਂ ਬਾਕੀ ਸੂਬੇ ਬੈਠੇ ਆ। ਡਾਕਟਰ ਸਾਹਿਬ ਨੇ ਬਿਲਕੁਲ ਸਹੀ ਕਿਹਾ, ਪੰਜਾਬ ਦਾ ਕਿਸਾਨ ਜ਼ਿਆਦਾ ਟੱਪ ਰਿਹਾ ਜੀ, ਸਾਨੂੰ MSP ਨਹੀਂ ਮਿਲਦੀ, ਕਿੰਨੀ ਫਸਲਾਂ ਤੇ MSP ਮਿਲਦੀ ਹੈ। ਚਲੋ ਉਹ ਮੈਟਰ ਵੀ ਛੱਡ ਦਿਓ ਤੁਸੀਂ। ਅੱਜ ਜੇ ਹੁਣ ਪੰਜਾਬ ਸਰਕਾਰ ਦੀ, ਪੰਜਾਬ ਸਰਕਾਰ ਪੰਜਾਬ ਦੇ ਲੋਕਾਂ ਨਾਲ ਕਿਤੇ ਨਾ ਕਿਤੇ ਤਕਰਾਰਬਾਜ਼ੀ ਹੋ ਰਹੀ ਹੈ, ਟਕਰਾਬਾਜ਼ੀ ਹੋ ਰਹੀ ਹੈ, ਉਹ ਸੈਂਟਰ ਸਰਕਾਰ ਤਾਂ ਆਰਾਮ ਦੇ ਨਾਲ ਆਪਣਾ ਸਫਲ ਹੋ ਰਹੀ ਹੈ, ਕਿਉਂਕਿ ਸੈਂਟਰ ਸਰਕਾਰ ਪਹਿਲਾਂ ਵੀ ਪਾੜ ਪਾ ਕੇ ਸਫਲ ਹੋ ਗਈ, ਪਹਿਲਾਂ ਕਿਸਾਨਾਂ ਦੇ, ਹੁਣ ਪੰਜਾਬ ਸਰਕਾਰ ਨਾਲ ਦੇ ਨਾਲ ਪਾੜ ਪਾ ਕੇ ਸਫਲ ਹੋ ਰਹੀ ਹੈ ਜੀ।
ਸ਼ਰਮਾ ਜੀ, ਤੁਸੀਂ ਸਿਆਣੇ ਹੋ, ਪਾੜ ਤਾਂ ਕਿਸਾਨਾਂ ਨੇ ਆਪਸ ਚ ਪਾਇਆ ਪਿਆ, ਸਰਕਾਰਾਂ ਦਾ ਮੌਕਾ ਚਾਹੀਦਾ ਸੀ, ਮੌਕਾ ਚੱਕ ਲਿਆ, ਫਾਇਦਾ ਚੱਕ ਲਿਆ ਉਹਨੇ। ਇਹ ਦੇਖੋ ਗੁਰਨਾਮ ਜੀ ਚੜੂਨੀ ਕਹਿੰਦੇ ਮੈਨੂੰ ਤਾਂ ਪਤਾ ਹੀ ਨਹੀਂ, ਜਦੋਂ ਪਹਿਲਾਂ ਵਫਦ ਆਇਆ ਕਹਿੰਦੇ ਮੇਰੇ ਤੋਂ ਸਲਾਹ ਦਿੱਤੀ ਗਈ ਆ ਤੁਹਾਡੇ ਪੰਧੇਰ ਸਾਹਿਬ, ਇਹ ਕਹਿੰਦੇ ਮੈਂ ਖੁਸ਼ੀ ਨਹੀਂ ਇਹ ਗੱਲ ਤੋਂ। ਦੇਖੋ ਪਹਿਲਾਂ ਹੀ ਫੜਤਾ, ਪਹਿਲਾਂ ਹੀ ਪੈ ਗਿਆ ਸੀ ਨਾ।
ਹਾਂ ਦੇਖੋ ਸੋਢੀ ਸਾਹਿਬ, ਉਹ ਪਾੜ ਆਪਸ ਦੇ ਵਿੱਚ ਪਿਆ ਸੀ, ਹੁਣ ਪੰਜਾਬ ਸਰਕਾਰ ਦੇ ਨਾਲ ਪੰਜਾਬ ਦੇ ਲੋਕਾਂ ਦਾ ਕਿਸਾਨਾਂ ਦਾ ਪਾੜ ਪੈ ਰਿਹਾ ਜੀ। ਸੈਂਟਰ ਸਰਕਾਰ ਹੈ ਜਿਹੜੀ ਉਹ ਆਪਣਾ ਆਰਾਮ ਨਾਲ ਦੇਖ ਰਹੀ ਆ, ਡੰਡਾ ਪੰਜਾਬ ਦੇ ਲੋਕਾਂ ਪਰ ਪੰਜਾਬ ਸਰਕਾਰ ਚਲਾ ਰਹੀ ਹੈ। ਪੰਜਾਬ ਸਰਕਾਰ ਪੰਜਾਬ ਦੇ ਲੋਕਾਂ ਦੇ ਜਿਹੜੇ ਜਵਾਨ ਆ ਉਹ ਆਪਣੇ ਬਾਪੂਆਂ ਦੇ ਡੰਡੇ ਚਲਾ ਰਹੇ ਆ, ਪੱਗਾਂ ਪੈਰਾਂ ਦੇ ਵਿੱਚ ਲਿਆ ਰਹੇ ਆ ਜੀ।
ਸ਼ਰਮਾ ਜੀ ਇੱਕ ਮਿੰਟ ਸ਼ਰਮਾ ਜੀ, ਜੇ ਅਸੀਂ ਕਿਸਾਨਾਂ ਦਾ ਸਮਰਥਨ ਕਰਦੇ ਹਾਂ, ਬਸ ਆਪਾਂ 13 ਮਹੀਨੇ ਤੋਂ ਖਬਰਾਂ ਕਰ ਰਹੇ ਹਾਂ।
ਕਿਉਂ ਹੋ ਰਿਹਾ ਜੀ?
ਮੈਂ ਪਿਛਲੇ ਧਰਨੇ 'ਚ ਵੀ ਦਿੱਲੀ 'ਚ ਵੀ ਸੀਗਾ ਵਿੱਚ, ਮੈਂ ਪਿਛਲੇ ਸਾਲ ਤੋਂ ਲਗਾਤਾਰ ਉੱਥੇ ਹੀ ਬੈਠਾ ਸ਼ੰਭੂ, ਠੀਕ ਹੈ। ਮੇਰੀ ਸਵਰਨ ਸਿੰਘ ਪੰਧੇਰ ਨਾਲ ਬਹਿਸ ਬਸਈਆ ਵੀ ਹੋਇਆ, ਪਰ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਕਿ ਜੇਕਰ ਸਾਡੇ ਲੋਕਾਂ ਦਾ ਸਮਾਂ ਖਰਾਬ ਕੀਤਾ ਗਿਆ, ਖਾਸ ਕਰ ਕੰਮਾਂ ਕਾਰਾਂ ਬੰਦੇ। ਸ਼ਰਮਾ ਜੀ, ਸਾਨੂੰ 3-3 ਕਿਲੋਮੀਟਰ ਘੁੰਮ ਕੇ ਆਉਣਾ ਪੈਂਦਾ ਮੋਟਰਸਾਈਕਲ ਤੇ। ਅਸੀਂ ਕਿਸੇ ਨੂੰ ਗੱਲ ਨਹੀਂ ਕਰਦੇ, ਪਰ ਅਸੀਂ ਸ਼ਹਿਰ ਦੇ ਬੰਦੇ ਆ, ਫਿਰ ਅਸੀਂ ਸਾਥ ਦੇ ਰਹੇ ਕਿਸਾਨਾਂ ਦਾ, ਪਰ ਕਿਸਾਨ ਵੀ ਉਹਨਾਂ ਘਰ ਘੇਰਨ ਨਾ ਜਿੱਥੇ ਜਿਹਦੇ ਮੰਤਰੀ ਖੜੇ ਨੇ। ਆਹ ਡਾਕਟਰ ਸਾਹਿਬ ਨੂੰ ਦੱਸਿਆ, ਐਮਪੀ 'ਚ ਕਿੰਨੇ ਕਿਸਾਨ ਐਮਪੀ ਨੇ, ਉਹਨਾਂ ਦੇ ਘਰ ਘੇਰੋ, ਮਜ਼ਾ ਆਏਗਾ।
ਸੋਢੀ ਸਾਹਿਬ, ਜੇ ਘੇਰ ਘਰਈਆ ਵੀ ਕਰਦੇ ਆ, ਉੱਥੇ ਵੀ ਜਿਹੜੇ ਲੋਕਾਂ ਨੂੰ ਪ੍ਰੋਬਲਮ ਆਉਂਦੀ ਆ, ਰਸਤੇ ਬੰਦ ਹੁੰਦੇ ਆ।
ਮੈਂ ਸ਼ਰਮਾ ਜੀ ਉਹੀ ਗੱਲ ਕਹਿ ਰਿਹਾ, ਫਿਰ ਤਾਂ ਭਗਵੰਤ ਮਾਨ ਸਰਕਾਰ ਦਾ ਡੰਡਾ ਵਰਾਉਣਾ ਸਹੀ ਹੈ ਨਾ, ਕਿਉਂਕਿ ਦੇਖੋ ਭਗਵੰਤ ਮਾਨ ਸਾਹਿਬ ਸੀਐਮ ਨੇ, ਉਹਨਾਂ ਦੇ ਉੱਪਰ ਪੂਰੇ ਪੰਜਾਬ ਦੀ ਜ਼ਿੰਮੇਵਾਰੀ ਹੈ, ਇਕੱਲੇ ਕਿਸਾਨਾਂ ਦੀ ਨਹੀਂ, ਪੂਰੇ ਪੰਜਾਬ ਦੇ 3.5 ਕਰੋੜ ਰੁਪਏ ਲੋਕ ਉਹਦੇ ਨਾਲ ਹੈ।
ਨਹੀਂ ਸੋਢੀ ਸਾਹਿਬ, ਦੇਖੋ, ਡੰਡਾ ਵਰਾਉਣਾ ਸਹੀ ਨਹੀਂ ਹੈਗਾ। ਅਸੀਂ ਇਹ ਨਹੀਂ ਕਹਿੰਦੇ ਡੰਡਾ ਕਿਉਂ ਵਰਾਇਆ ਜਾਵੇ, ਲੋਕਾਂ ਨੇ ਵੋਟਾਂ ਪਾਈਆਂ, ਲੋਕ ਕਿਉਂ ਡੰਡਾ ਖਾਣਗੇ ਜੀ? ਲੇਕਿਨ ਜੋ ਕਿਸਾਨ ਗਲਤ ਕਰ ਰਹੇ ਉਹਨਾਂ ਨੂੰ ਸਮਝਣ ਦੀ ਜ਼ਰੂਰਤ ਹੈ ਜੀ। ਨਹੀਂ ਸਮਝਦੇ, ਆਪਣਾ ਚੁੱਪ ਕਰਕੇ ਆਰਾਮ ਨਾਲ ਘਰ ਬੈਠ ਜਾਓ ਜੀ। ਕਿਉਂ ਲੋਕਾਂ ਨੂੰ ਮਰਵਾਉਣ ਲੱਗੇ, ਕਪਾਉਣ ਲੱਗੇ ਹੋਏ ਆ ਜੀ? ਜੇ ਅਸੀਂ ਪੰਜਾਬ ਦੇ ਵਿੱਚ ਸੀਐਮ ਸਾਹਿਬ ਨੂੰ ਸੀਐਮ ਬਣਾਇਆ, ਇਹਨਾਂ ਲੋਕਾਂ ਨੂੰ ਐਮਐਲਏ ਬਣਾਇਆ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। 92 ਸੀਟਾਂ ਲੈ ਕੇ ਇਹ ਲੋਕ 92 ਤੇ 92 ਐਮਐਲਏ ਲੋਕਾਂ ਦੇ ਡੰਡਾ ਪਾ ਰਹੇ ਆ ਜੀ। ਕਿਉਂ ਡੰਡਾ ਵਰੇ ਜੀ ਕਿਸੇ ਦੇ? ਕਿਉਂ ਲੋਕ ਪਰੇਸ਼ਾਨ ਹੋਣ ਜੀ ਧਰਨਿਆਂ ਤੋਂ? ਲੇਕਿਨ ਸਰਕਾਰ ਦਾ ਜਿਹੜਾ ਤਰੀਕਾ ਹੈ ਉਹ ਬਹੁਤ ਗਲਤ ਹੈ। ਬੇਸ਼ੱਕ ਉਹ ਕਾਨੂੰਨ ਦੇ ਹਿਸਾਬ ਨਾਲ ਚੱਲਣ, ਲੇਕਿਨ ਤਰੀਕਾ ਸਰਕਾਰ ਗਲਤ ਵਰਤ ਰਹੀ ਹੈ। ਕਿਸਾਨ ਗਲਤ ਚੱਲ ਰਹੇ ਆ ਮੈਂ ਮੰਨਦਾ, ਲੇਕਿਨ ਸਰਕਾਰ ਦਾ ਜਿਹੜਾ ਤਰੀਕਾ ਬਹੁਤ ਗਲਤ ਹੋ ਰਿਹਾ ਹੈ, ਕਿਉਂਕਿ ਸੈਂਟਰ ਸਰਕਾਰ ਪੱਕੀਆਂ ਪਕਾਈਆਂ ਖਾ ਰਹੀ ਹੈ। ਸੈਂਟਰ ਸਰਕਾਰ ਨੇ ਪਹਿਲੇ ਧਰਨੇ ਦੇ ਵਿੱਚ ਵੀ ਸਫਲ ਰਹੀ ਹੈ ਜੀ, ਇਸ ਧਰਨੇ ਦੇ ਵਿੱਚ ਵੀ ਸਫਲ ਰਹੂਗੀ, ਕਿਉਂਕਿ ਹੁਣ ਸੂਬੇ ਦੀ ਸਰਕਾਰ ਸੂਬੇ ਦੇ ਲੋਕਾਂ ਨਾਲ ਲੜਾ ਰਹੇ ਹੈ ਜੀ ਉਹ।
ਸ਼ਰਮਾ ਜੀ, ਮੈਂ ਮਾਫੀ ਚਾਹੁੰਦਾ। ਦੇਖੋ, ਉਹ ਸ਼ੰਭੂ ਦਾ ਰਸਤਾ ਦੇ ਖਨੌਰੀ ਤਾਂ ਸ਼ੰਭੂ ਦੇ ਕਹਿਣ ਨਾਲ ਖੁਲਾਇਆ ਤਾਂ ਗਿਆ ਕਿਉਂਕਿ ਪੰਜਾਬ ਸਰਕਾਰ ਦਾ ਰੋਜ਼ਾਨਾ 50 ਲੱਖ ਕਰੋੜ ਰੁਪਏ ਨੁਕਸਾਨ ਹੋ ਰਿਹਾ ਸੀ, ਆਮਦਨ ਦਾ ਜਿਹੜਾ ਸੋਰਸ ਹੈ। ਠੀਕ ਹੈ, ਡਾਕਟਰ ਸਾਹਿਬ ਨੇ ਗੱਲ ਵਧੀਆ ਕੀਤੀ ਹੈ ਵੀ ਜੇ ਕਿਸਾਨਾਂ ਨੂੰ ਵੀ ਜੇਕਰ ਘੇਰਨਾ ਹੈ ਤਾਂ ਤੁਸੀਂ ਸ਼ਰਾਬ ਦੇ ਠੇਕੇ ਘੇਰੋ, ਤਾਂ ਦੇਖੋ ਸਰਕਾਰ ਦੀ ਅੱਖਾਂ ਕਿਵੇਂ ਖੁੱਲਦੀਆਂ। ਤੇ ਦੇਖੋ
ਉਹ ਗੱਲ ਠੀਕ ਹੈ ਸੋਢੀ ਸਾਹਿਬ, ਉਹ ਗੱਲ ਠੀਕ ਹੈ, ਲੇਕਿਨ ਹਰਿਆਣਾ ਸਰਕਾਰ ਨੂੰ ਡੰਡਾ ਕਿਉਂ ਨਹੀਂ ਦਿੱਤਾ ਵੀ ਪੰਜਾਬ ਦਾ ਕਿਸਾਨ ਹੈ ਜਿਹੜਾ, ਪੰਜਾਬ ਦੇ ਲੋਕ ਦਿੱਲੀ ਨਹੀਂ ਜਾ ਸਕਦੇ ਜੀ? ਕਿਉਂ ਹਰਿਆਣਾ ਸਰਕਾਰ ਨੂੰ ਨਹੀਂ ਕਿਸੇ ਨੇ ਉਹ ਕਰਿਆ, ਬਲੇਮ ਕਰਿਆ? ਸ਼ੁਭਕਰਨ ਮੁੰਡਾ ਮਾਰਿਆ ਉਹਨਾਂ ਨੇ, ਕਿੰਨੇ ਪੰਜਾਬ ਦੇ ਲੋਕ ਮਾਰੇ ਹਰਿਆਣਾ ਸਰਕਾਰ ਨੇ, ਉਹਨਾਂ ਨੂੰ ਕਿਉਂ ਨਹੀਂ ਜੀ ਕਹਿੰਦੀ ਪੰਜਾਬ ਸਰਕਾਰ ਨਾਲੇ ਆਮ ਲੋਕ ਜੀ?
ਜੀ, ਅਸੀਂ ਕਹਿੰਦੇ ਆ ਉਹ ਤਾਂ ਬੀਜੇਪੀ ਦੀ ਦਰਿੰਦਗੀ ਸਾਹਮਣੇ ਆਈ ਹੈ ਦੇਖਣ ਨੂੰ। ਅਸੀਂ ਕਹਿੰਦੇ ਆ ਉਹ 18 ਸਾਲ ਦਾ ਮੁੰਡਾ ਵਿਚਾਰਾ ਮਾਰ ਗਿਆ ਤਾਂ ਕੱਲੀ ਮਾਂ ਦਾ, ਜਿਹਦੇ ਅੱਗੇ ਪਿੱਛੇ ਕੋਈ ਨਹੀਂ ਹੈ, ਉਹ ਕੋਈ ਭੈਣ ਭਰਾ ਨਹੀਂ ਹੈ। ਉਹਦੀ ਇੱਕ ਭੈਣ ਸਾਹਮਣੇ ਆਈ ਪੈਸੇ ਲੈਣ ਲਈ, ਉਹ ਵੀ ਸੱਚਾਈ ਬਾਹਰ ਆਈ, ਉਹ ਵਿਚਾਰੇ ਗੋਲੀਆਂ ਮਾਰ ਦਿੱਤੀਆਂ ਗਈਆਂ ਮੁੰਡੇ, ਦੱਸੋ। ਪਰ ਸ਼ਰਮਾ ਜੀ, ਗਲਤੀ ਤਾਂ ਪਤਾ ਕੀ ਹੁੰਦੀ ਹੈ? ਦੇਖੋ, ਮੈਂ ਸ਼ਰੇਆਮ ਕਹਿੰਦਾ, ਮੈਂ ਡਰਦਾ ਨਹੀਂ ਕਿਸੇ, ਮੈਂ ਕਿਸੇ ਕਿਸਾਨ ਆਗੂ ਦਾ ਸਮਰਥਨ ਸਾਰਿਆਂ ਕਰਦਾ, ਮੈਂ ਕਿਸੇ ਕੰਪਨੀ ਨਾਲ ਨਹੀਂ ਹੈਗਾ। ਪਰ ਮੈਂ ਜੋ ਸ਼ੰਭੂ ਬਾਰਡਰ ਬੈਠਾ ਸੀ ਨਾ, ਉੱਥੇ ਗੋਲੀਆਂ ਚੱਲੀਆਂ, ਉੱਥੇ ਅਥਰੂ ਗੈਸ ਮੈਂ ਵੀ ਬਰਦਾਸ਼ਤ ਕੀਤੀ ਹੈ, ਉਹ ਬਹੁਤ ਗੰਦਾ ਸਮਾਂ ਹੁੰਦਾ ਹੈ। ਤੇ ਮੈਂ ਪੰਧੇਰ ਸਾਹਿਬ ਨਾਲ ਸਪੈਸ਼ਲ ਫਾਈਟ ਕੀਤੀ ਤੇ ਮੈਂ ਕਿਹਾ ਜਨਾਬ ਵੀ ਤੁਸੀਂ ਆਪ ਅੱਗੇ ਕਿਉਂ ਨਹੀਂ ਹੁੰਦੇ, ਤੁਸੀਂ ਲੋਕਾਂ ਨੂੰ ਕਹਿ ਰਹੇ ਹੋ ਡੰਡੇ ਪੈਂਦੇ ਆ। ਕਹਿੰਦੇ ਪਤਾ ਕੀ ਸ਼ਰਮਾ ਜੀ, ਧਿਆਨ ਨਾਲ ਸੁਣਨਾ ਉਹਨਾਂ ਦਾ ਕੀ ਜਵਾਬ ਸੀ ਮੈਨੂੰ। ਕਹਿੰਦੇ ਜਨਾਬ ਅਸੀਂ ਵੱਡੇ ਨੇਤਾ, ਜੇ ਅਸੀਂ ਅੱਗੇ ਹੋ ਗਏ ਨਾ ਤਾਂ ਪਿੱਛੇ ਪ੍ਰਜਾ ਨੂੰ ਕੌਣ ਸੰਭਾਲੇਗਾ? ਮੈਂ ਕਿਹਾ ਡੰਡੇ ਖਾ ਰਹੇ? ਕਹਿੰਦਾ ਖਾਣ ਦੋ ਜੀ, ਤਾਂ ਹੀ ਸਾਡਾ ਧਰਨਾ ਕਾਮਯਾਬ ਹੋਏਗਾ। ਇਹ ਪੰਧੇਰ ਸਾਹਿਬ ਦਾ ਬਿਆਨ ਸੀ, ਮੇਰੇ ਕੋਲ ਰਿਕਾਰਡਡ ਹੈ ਖੁਦ।
ਇਹਨਾਂ ਲੋਕਾਂ ਨੇ ਤਾਂ ਸਾਡੇ ਰਾਈਟ ਬਾ ਖਤਮ ਕਰਤੇ ਜੀ, ਇਹ ਲੋਕਾਂ ਨੇ ਸਾਡੇ ਹੱਕ ਮੰਗਣੇ ਖਤਮ ਕਰਤੇ ਜੀ। ਨਹੀਂ ਕਿਹੜਾ ਸੈਂਟਰ ਜਾਣ ਤੇ ਰੋਕ ਸਕਦਾ ਜੀ? ਕਿਉਂਕਿ ਇਹਨਾਂ ਦਾ ਜਿਹੜਾ ਚੱਲਣ ਦਾ ਤਰੀਕਾ ਰਿਹਾ ਸ਼ੁਰੂ ਤੋਂ ਹੀ ਬਹੁਤ ਗਲਤ ਰਿਹਾ ਜੀ, ਕਿਉਂਕਿ ਇਹਨਾਂ ਨੇ ਆਮ ਲੋਕਾਂ ਨੂੰ, ਪਬਲਿਕ ਨੂੰ ਪਰੇਸ਼ਾਨ ਕੀਤਾ ਜੋ ਨਹੀਂ ਹੋਣੀ ਚਾਹੀਦੀ।
ਜੀ।
ਮੈਂ ਕਹਿਣਾ ਇਹ ਚਾਹੁੰਦਾ ਵੀ ਪੰਜਾਬ ਸਰਕਾਰ ਨੂੰ ਵੀ, ਪੰਜਾਬ ਦੇ ਲੋਕਾਂ ਨੂੰ ਵੀ, ਬਾਕੀ ਸੂਬਿਆਂ ਦੇ ਲੋਕਾਂ ਨੂੰ ਵੀ ਚਾਹੀਦਾ ਵੀ ਹਰਿਆਣੇ ਨੂੰ ਵੀ ਬਲੇਮ ਕਰਨ। ਹਰਿਆਣੇ ਨੂੰ ਕੋਈ ਬਲੇਮ ਨਹੀਂ ਕਰਦਾ, ਹਾਲਾਂਕਿ ਦੁਬਾਰਾ ਹਰਿਆਣੇ ਨੇ ਕਰਿਆ ਨੁਕਸਾਨ ਹੋਇਆ। ਤੁਸੀਂ ਪੰਜਾਬ ਦੇ ਕਾਰੋਬਾਰ ਦੀ ਨੁਕਸਾਨ ਦੀ ਗੱਲ ਕਰਦੇ ਆ, ਉਹਦੇ ਵਿੱਚ ਪੰਜਾਬ ਦਾ ਕਿਸਾਨ, ਪੰਜਾਬ ਦੇ ਲੋਕ ਉਹ ਜ਼ਿੰਮੇਵਾਰ ਨਹੀਂ ਜੀ ਹੈ, ਹਰਿਆਣਾ ਸਰਕਾਰ ਜ਼ਿੰਮੇਦਾਰ ਹੈ, ਨਾਲ ਸੈਂਟਰ ਸਰਕਾਰ ਜ਼ਿੰਮੇਦਾਰ ਹੈ। ਜਿਹੜੇ ਹੁਣ ਰਸਤਾ ਕਢਾਉਣ ਦੀ ਗੱਲ ਕੀਤੀ ਗਈ ਕੇਜਰੀਵਾਲ ਸਾਹਿਬ ਦੀ, ਲੁਧਿਆਣਾ ਦੇ ਵਪਾਰੀਆਂ ਦੇ ਨਾਲ ਮੀਟਿੰਗ ਹੋਣ ਤੋਂ ਬਾਅਦ ਇਹ ਕਦਮ ਚੁੱਕਿਆ ਗਿਆ। ਇਹੀ ਗੱਲ ਹਰਿਆਣਾ।
ਇੱਕ ਮਿੰਟ, ਇੱਕ ਮਿੰਟ, ਮਾਲਵਿੰਦਰ ਜੀ ਆ ਗਏ ਨੇ। ਮਾਲਵਿੰਦਰ ਜੀ ਜੋ ਖੁਦ ਹੀ ਕਿਸਾਨ ਨੇ, ਉਹਨਾਂ ਤੋਂ ਲੈ ਲੈਂਦੇ ਹਾਂ। ਮਾਲਵਿੰਦਰ ਜੀ ਆਪਣੇ ਦਰਸ਼ਕ ਤੇ ਕਿਸਾਨ ਨੇ, ਉਹਨਾਂ ਪੁੱਛ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਮਾਲਵਿੰਦਰ ਜੀ।
ਸਤਿ ਸ਼੍ਰੀ ਅਕਾਲ ਸੋਢੀ ਸਾਹਿਬ, ਸਤਿ ਸ਼੍ਰੀ ਅਕਾਲ।
ਮਾਲਵਿੰਦਰ ਜੀ, ਬਹੁਤ ਬਹਿਸ ਹੋ ਰਿਹਾ, ਰਜਿੰਦਰ ਜੀ ਮੇਰੇ ਨਾਲ ਜੁੜੇ ਹੋਏ ਨੇ, ਉਧਰ ਸ਼ਰਮਾ ਜੀ ਜੁੜੇ ਹੋਏ ਨੇ। ਮੁੱਦਾ ਤੁਹਾਡੇ ਨਾਲ ਰਿਲੇਟਡ ਹੈ ਕਿਸਾਨਾਂ ਨਾਲ। ਅੱਜ ਕਿਸਾਨਾਂ ਦੇ ਵੱਲੋਂ ਸਾਰਾ ਘਿਰਾਓ ਕੀਤਾ ਜਾ ਰਿਹਾ ਪੰਜਾਬ ਸਰਕਾਰ ਦੇ ਮੰਤਰੀਆਂ, ਸੰਤਰੀਆਂ, ਸੀਐਮ ਭਗਵੰਤ ਮਾਨ ਦਾ। ਪਰ ਗੁੱਸਾ ਨਾ ਕਰਨਾ ਤੁਸੀਂ ਕਿਸਾਨ ਭਰਾਓ, ਇਹ ਜੋ ਮੇਰਾ ਕੰਮ ਹੈ ਸੱਚ ਬੋਲਣਾ। ਦੇਖੋ, ਅਮਨ ਅਰੋੜਾ ਨੇ ਇੱਕ ਬਿਆਨ ਦਿੱਤਾ ਹੈ ਕਿ ਘਰ ਘੇਰਨ ਦਾ ਕੋਈ ਫਾਇਦਾ ਨਹੀਂ, ਤੁਸੀਂ ਆ ਕੇ ਸਾਡੇ ਨਾਲ ਗੱਲਬਾਤ ਕਰੋ ਵੀ ਆਮ ਲੋਕਾਂ ਨੂੰ ਜੇ ਕੋਈ ਖੱਜਲ ਖੁਆਰੀ ਹੋਏਗੀ ਤਾਂ ਫਿਰ ਅਸੀਂ ਡੰਡਾ ਵੀ ਫੇਰਾਂਗੇ। ਇਹ ਦੇਖੋ, ਅਸੀਂ ਨਹੀਂ ਚਾਹੁੰਦੇ ਵੀ ਪੰਜਾਬ ਦਾ ਮਾਹੌਲ ਖਰਾਬ ਹੋਵੇ। ਅਸੀਂ ਇਹ ਨਹੀਂ ਕਹਿੰਦੇ ਵੀ ਕਿਸਾਨ ਗਲਤ ਹੈ। ਮਲਵਿੰਦਰ ਜੀ ਸੁਣ ਰਹੇ ਹੋ ਨਾ? ਅਸੀਂ ਕਹਿੰਦੇ ਹਾਂ ਵੀ ਹੁਣ ਕਿਸਾਨ ਵੀ ਗਲਤ ਹੈ, ਸਰਕਾਰ ਵੀ ਗਲਤ ਹੈ।
ਦੇਖੋ ਜੀ, ਪਹਿਲਾਂ ਤਾਂ ਮੁੱਦਾ ਹੀ ਤੁਸੀਂ ਬਹੁਤ ਵਧੀਆ ਲੈ ਕੇ ਆਓ। ਸਾਡੀ ਜਿਹੜੀ ਸਰਕਾਰ ਨੇ ਆਵਾਂ ਬਜਟ ਤੇ ਦੇਖ ਰਿਹਾ ਸੀ,
ਜੀ
ਸਾਡੀ ਸਰਕਾਰ ਨੇ ਜੋ ਜੀਰੀ ਦੇ ਬਾਰੇ ਵੀ ਗੱਲ ਕਰ ਰਹੇ ਤੇ ਕਿਸਾਨਾਂ ਬਾਰੇ ਵੀ ਇਹ ਗੱਲ ਕਰ ਰਿਹਾ, ਮਸਲਾ ਤਾਂ ਬੈਠ ਕੇ ਟੇਬਲ ਤੇ ਹੱਲ ਹੁੰਦਾ।
ਜੀ ਜੀ
ਮਸਲਾ ਟੇਬਲ ਤੇ ਬੈਠ ਕੇ ਹੱਲ ਹੁੰਦਾ। ਜਦੋਂ ਸਾਡੀਆਂ ਸਰਕਾਰਾਂ ਦੀ ਨੀਤੀ ਸਾਫ਼ ਨਾ ਹੋਵੇ ਤੇ ਕਿਸਾਨਾਂ ਨੂੰ ਬੇਵਸ ਹੋ ਕੇ ਇਹ ਜਿਹੇ ਕੰਮ ਕਰਨੇ ਪੈਂਦੇ ਨੇ।
ਜੀ, ਸਹੀ ਗੱਲ ਹੈ।
ਜੇ ਉਹ ਕਿਸੇ ਦਾ ਕੰਮ ਕਰਨ ਨੂੰ ਹਰ ਇੱਕ ਬੰਦੇ ਦੇ, ਹਰ ਇੱਕ ਦੇ ਘਰ ਦੇ ਕਿਸੇ ਦੋ ਮੈਂਬਰ ਨੇ, ਕਿਸੇ ਦੇ ਤਿੰਨ ਮੈਂਬਰ ਨੇ, ਸੜਕਾਂ ਤੇ ਬੈਠਣ ਨੂੰ ਕਿਸੇ ਦਾ ਮਨ ਨਹੀਂ ਕਰਦਾ। ਜਦੋਂ ਸਾਡੀ ਸਰਕਾਰਾਂ ਦੇ ਮਨਸੇ ਸਾਫ਼ ਹੋਣ, ਕਿਸਾਨਾਂ ਦੇ ਘਰੇ ਜਾ ਕੇ ਵੀ ਮਸਲੇ ਹੱਲ ਕਰ ਸਕਦੇ ਨੇ। ਪਰ ਸਾਡੀਆਂ ਸਰਕਾਰਾਂ ਬੇਕਨਾਬ ਰਹੀਆਂ ਨੇ, ਇਸ ਕਰਕੇ ਲੋਕਾਂ ਦਾ ਸਰਕਾਰ ਤੋਂ ਵਿਸ਼ਵਾਸ ਉੱਠਿਆ।
ਇੱਕ ਮਿੰਟ, ਡਾਕਟਰ ਸਾਹਿਬ ਤੋਂ ਜਵਾਬ ਲੈਣਾ। ਡਾਕਟਰ ਸਾਹਿਬ ਬਹੁਤ ਦੇਰ ਤੇ ਜੁੜੇ ਹੋਏ ਨੇ, ਤੁਹਾਨੂੰ ਜਾਣਦੇ ਵੀ ਹੋਣਗੇ। ਡਾਕਟਰ ਸਾਹਿਬ, ਮੇਰੀ ਗੱਲ ਦਾ ਆਵਾਜ਼ ਆ ਰਹੀ ਹੈ?
ਹਾਂਜੀ ਹਾਂਜੀ ਹਾਂਜੀ,
ਡਾਕਟਰ ਸਾਹਿਬ, ਇਹ ਆਪਣੇ ਮਾਲਵਿੰਦਰ ਜੀ ਕਿਸਾਨ ਭਰਾ ਨੇ, ਆਪਣੇ ਦਰਸ਼ਕ ਵੀ ਨੇ, ਬਹੁਤ ਦਿਨਾਂ ਬਾਅਦ ਜੁੜਦੇ ਨੇ।
ਪੁਰਾਣੇ ਹਾਂਜੀ।
ਇਹਨਾਂ ਦੀ ਗੱਲ ਦਾ ਜਵਾਬ ਦੋਗੇ ਤੁਸੀਂ? ਇਹ ਕਹਿੰਦੇ ਵੀ ਸਰਕਾਰਾਂ ਵੀ ਮਸਲੇ ਹੱਲ ਨਹੀਂ ਕਰ ਰਹੀਆਂ, ਸਰਕਾਰਾਂ ਨੂੰ ਚਾਹੀਦਾ ਹੈ।
ਦੇਖੋ ਜੀ, ਸਰਕਾਰਾਂ ਨੂੰ ਇਹ ਤਾਂ ਗੱਲ ਹੈਗੀ ਹੈ ਵੀ ਹਰ ਇੱਕ ਬੰਦਾ ਜਿਹਨੂੰ ਦੁੱਖ ਹੁੰਦਾ ਉਹ ਮਾਂ ਪਿਓ ਕੋਲੇ ਹੀ ਰੋਂਦਾ ਬੱਚਾ। ਇਸੇ ਤਰ੍ਹਾਂ ਹੀ ਸਰਕਾਰਾਂ ਦਾ ਰੋਲ ਹੁੰਦਾ। ਉਹ ਗੱਲ ਕਰ ਵੀ ਜਿਹੜਾ ਪੰਜਾਬ ਸਰਕਾਰ ਦਾ, ਉਹਦਾ ਤਾਂ ਐਡਾ ਵੱਡਾ ਰੋਲ ਹੈ ਨਹੀਂ।
ਜੀ
ਤੰਗ ਪੰਜਾਬ ਨੂੰ ਤੇ ਪੰਜਾਬ ਦੇ ਵਣਜ ਵਪਾਰ ਨੂੰ ਕੀਤਾ ਜਾ ਰਿਹਾ, ਰਸਤੇ ਰੋਕ ਕੇ।
ਡਾਕਟਰ ਸਾਹਿਬ ਇੱਕ ਗੱਲ ਸ਼ਰਮਾ ਹੀ ਸੁਣ ਰਹੇ, ਤੁਸੀਂ ਜਵਾਬ ਦੇ ਦਿਓ, ਬੈਟਰ ਹੋਏਗਾ, ਕਿਉਂਕਿ ਮੈਂ ਬੈਠਣਾ ਨਹੀਂ ਚਾਹੁੰਦਾ, ਪਰ ਮੈਂ ਸੱਚ ਬੋਲਾਂਗਾ। ਜਿਹੜਾ ਰਸਤਾ ਖੁਲਾਇਆ ਗਿਆ ਸ਼ੰਭੂ ਦਾ, ਠੀਕ ਹੈ, ਪੁਲਿਸ ਦਾ ਵਤੀਰਾ ਠੀਕ ਨਹੀਂ ਸੀ, ਡੰਡਾ ਵਰਾਇਆ, ਕਿੰਨੀਆਂ ਮੀਟਿੰਗਾਂ ਹੋਈਆਂ, ਨਹੀਂ ਸਭ ਉਹ ਗਲਤ ਸੀ, ਸਹੀ ਸੀ?
ਹਾਂ, ਇਹ ਗੱਲ ਹੈ, ਮਤਲਬ ਜਿਹੜਾ ਡਾਂਗਾ ਸੋਟੀਆਂ ਮਾਰਨਾ, ਉਹ ਕਿਸੇ ਤੇ ਕੋਈ ਬਹੁਤੀ ਵਰਤੀ ਜਾਂ ਕੋਈ ਪਾਣੀ ਦੀਆਂ ਵਿਛਾੜਾਂ ਨਹੀਂ ਵਰਤੀਆਂ।
ਹਾਂ
ਕਿਸਾਨ ਵੀ ਸਿਆਣੇ ਸੀਗੇ, ਬਜ਼ੁਰਗ ਕਿਸਾਨ ਸੀ। ਉਹਨਾਂ ਨੇ ਜਦੋਂ ਬੱਸਾਂ 'ਚ ਕਿਹਾ ਤਾਂ ਉਹ ਬੱਸਾਂ ਦੇ ਵਿੱਚ ਬਹਿ ਗਏ। ਉਹ ਕਹਿੰਦੇ ਭਾਈ ਸਾਨੂੰ ਘਰੇ ਛੱਡ ਦਿਓ, ਅਸੀਂ ਤਾਂ ਮਜਬੂਰੀ 'ਚ ਇੱਥੇ ਆਏ ਹੋਏ ਹਾਂ।
ਹਾਂ
ਜਦੋਂ ਘਰੋਂ ਵੀ ਬੱਚੇ ਕਹਿ ਦੇਣ ਨਾ, ਉਦੋਂ ਕਈ ਵਾਰੀ ਸਿਆਣੇ ਬੰਦੇ ਨੂੰ ਜਾਣਾ ਪੈਂਦਾ। ਉਹਨਾਂ ਨੇ ਉੱਥੇ ਕੋਈ ਬਹਿਸਬਾਜ਼ੀ ਨਹੀਂ ਕੀਤੀ, ਕੋਈ ਉੱਥੇ ਅੜਵਾਈ ਨਹੀਂ ਕੀਤੀ। ਉਹ ਬਿਲਕੁਲ ਆਪਦੇ ਘਰਾਂ ਨੂੰ ਜਾਂ ਜਿੱਥੇ ਉਹਨਾਂ ਨੇ ਕਿਹਾ ਸੀਗਾ। ਮਤਲਬ ਠੀਕ ਹੈ ਵੀ ਕੀਤਾ ਤਾਂ ਗਲਤ, ਪਰ ਉਹ ਫੇਰ ਵੀ ਅੱਗੇ ਸਮਝੌਤਾ ਹੋਇਆ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀ ਬੀੜ ਸੀ ਜਿਹੜੀ, ਉਹਨੂੰ ਬੜੇ ਮਾਨ ਸਤਿਕਾਰ ਤੇ ਮਰਿਆਦਾ ਮੁਤਾਬਕ ਹੀ ਉੱਥੋਂ ਭੇਜਿਆ ਗਿਆ।
ਹਾਂਜੀ
ਤੇ ਇਸੇ ਤਰ੍ਹਾਂ ਕਿਸਾਨਾਂ ਨੂੰ, ਕਿਸਾਨਾਂ ਦੇ ਉੱਤੇ ਕੋਈ ਲਾਠੀ ਜਾਂ ਕੋਈ ਪਾਣੀ ਦੀ ਵਿਛਾੜ ਜਾਂ ਕੋਈ ਹੋਰ ਇਸ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕੀਤੀ। ਠੀਕ ਹੈ, ਰਸਤਾ ਜ਼ਰੂਰ ਛਡਾਇਆ, ਕਿਉਂਕਿ ਰਸਤਾ ਤਾਂ ਕੁਛ ਚਿਰ ਵਾਸਤੇ ਤਾਂ ਦੇਖੋ ਆਪਾਂ ਸੰਕੇਤਕ ਰਸਤਾ ਰੋਕਦੇ ਹਾਂ, ਇਹ ਥੋੜੀ ਹੈ ਵੀ ਪਰਮਾਨੈਂਟ ਹੀ ਰੋਕ ਲਈਏ, ਹੈ ਨਾ।
ਜੀ ਜੀ ਜੀ
ਜਿਹੜਾ ਪਰਮਾਨੈਂਟ ਰਸਤਾ ਰੋਕਣਾ ਸੀ ਉਹ ਗਲਤ ਸੀ, ਉਹ ਆਪਾਂ ਰੋਕੀਏ। ਸਰਕਾਰਾਂ ਦੀਆਂ ਆਮਦਨਾਂ ਜਿੱਥੋਂ ਹੁੰਦੀਆਂ ਨੇ ਉਹਨਾਂ ਚੀਜ਼ਾਂ ਦੇ ਰਸਤੇ ਰੋਕੀਏ, ਪਬਲਿਕ ਦੇ ਰਸਤੇ ਨਾ ਰੋਕੀਏ।
ਹਾਂ ਜੀ
ਪਬਲਿਕ ਤੰਗ, ਕਿਉਂਕਿ ਪਬਲਿਕ ਜੇ ਆਪਾਂ ਵੀ ਪਬਲਿਕ ਆ ਤਾਂ ਕਿਸਾਨ ਵੀ ਪਬਲਿਕ ਨੇ, ਮਤਲਬ ਪਬਲਿਕ ਵਰਸਸ ਪਬਲਿਕ ਨੂੰ ਨਾ ਬਣਾਇਆ ਜਾਵੇ।
ਹਾਂ
ਤੇ ਬਾਕੀ ਤਾਂ ਇਹ ਹੈ ਵੀ ਹੁਣ ਜਿਹੜਾ ਮੂਹਰੇ ਹੈ ਗੱਲ, ਮੈਂ ਤਾਂ ਫੇਰ ਇਹੀ ਗੱਲ ਕਰਦਾ ਵੀ ਜੇ ਉੱਥੇ ਕੋਈ ਮਾਹੌਲ ਗਰਮ ਹੁੰਦਾ ਤਾਂ ਜਿਹੜਾ ਪਹਿਲੀ ਡਾਂਗ ਹੈ ਜਾਂ ਪਾਣੀ ਦੀ ਵਿਛਾੜ ਹੈ ਜਾਂ ਕੋਈ ਵੀ ਕਿਸੇ ਤਰ੍ਹਾਂ ਦਾ ਉਹ ਮਤਲਬ ਕਿਸਾਨ ਜਿਹੜੇ ਧਨੰਤਰ ਕਹਾਉਂਦੇ ਨੇ, ਧਨਾੜ ਕਿਸਾਨ ਨੇ, ਉਹਨਾਂ ਦੇ ਬੱਚਿਆਂ ਤੋਂ ਸ਼ੁਰੂ ਹੋਵੇ, ਨਾ ਕਿ ਇੱਥੇ ਸ਼ੁਭਕਰਨ ਹੋਰੀ ਕੋਈ ਹੋਰ ਵਾਲੀ ਘਟਨਾ ਵਾਪਰੇ।
ਹਾਂ। ਇੱਕ ਮਿੰਟ ਸ਼ਰਮਾ ਜੀ ਕੋਲ ਜਾਣਾ। ਸ਼ਰਮਾ ਜੀ ਸੁਣ ਰਹੇ ਹੋ?
ਜੀ ਜੀ ਸਰ।
ਸ਼ਰਮਾ ਜੀ, ਤੁਹਾਡੀ ਗੱਲ ਦਾ ਜਵਾਬ ਤੁਹਾਨੂੰ ਮਿਲ ਗਿਆ। ਉੱਥੇ ਕੋਈ ਡੰਡਾ ਨਹੀਂ ਵਰਾਇਆ ਗਿਆ, ਕੁਝ ਨਹੀਂ ਕੀਤਾ ਗਿਆ, ਕਿਸਾਨਾਂ ਨੂੰ ਬੜੇ ਪਿਆਰ ਨਾਲ ਐਸਐਸਪੀ ਨਾਨਕ ਸਿੰਘ ਦੀ ਅਗਵਾਈ ਵਿੱਚ ਛੱਡਿਆ ਗਿਆ। ਠੀਕ ਹੈ, ਸਮਾਨ ਚੱਕਿਆ ਗਿਆ ਸੀ, ਮੰਨਦੇ ਹਾਂ ਇਹ ਸਰਕਾਰ ਦੀ ਨਾਕਾਮੀ ਹੈ ਉਹ, ਪਰ ਕੁਝ ਟਰਾਲੀਆਂ ਸਾਰਾ ਕੁਝ ਲੱਭ ਗਿਆ, ਉਹਦੇ ਐਮਐਲਏ ਘਨੌਰ ਦਾ ਨਾਮ ਆ ਚੁੱਕਾ ਹੈ ਸਾਹਮਣੇ, ਔਰ ਭਗਵੰਤ ਮਾਨ ਨੇ ਕਹਿਤਾ ਹੈ ਅਸੀਂ ਐਕਸ਼ਨ ਲੈ ਰਹੇ ਹਾਂ। ਠੀਕ ਹੈ, ਪਰ ਇਹ ਵੀ ਗੱਲ ਹੈ ਕਿ ਜੋ ਅਮਨ ਅਰੋੜਾ ਨੇ ਕਿਹਾ, ਮੈਂ ਸਹਿਮਤ ਹਾਂ ਉਹਨਾਂ ਦੇ ਬਿਆਨ ਨਾਲ, ਚਾਹੇ ਤੁਸੀਂ ਮੇਰੇ ਤਰਕ ਤੋਂ ਖੁਸ਼ ਨਾ ਹੋਇਓ, ਸਾਰੇ ਭਰਾ ਸੁਣ ਰਹੇ, ਮਾਲਵਿੰਦਰ ਸੁਣ ਰਹੇ, ਤੁਸੀਂ ਵੀ ਸੁਣ ਰਹੇ ਹੋ ਕਿ ਜੇਕਰ ਸਾਡੇ ਰਾਹ ਰੋਕੇ ਗਏ ਤਾਂ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਅਸੀਂ ਸਾਰਾ ਕੁਝ ਨਸ਼ਾ ਕਰਾਂਗੇ।
ਸੋਢੀ ਸਾਹਿਬ, ਪਹਿਲਾਂ ਤਾਂ ਮੈਂ ਕਲੀਅਰ ਕਰਦਾ ਜੀ, ਮੈਂ ਬਾਰ-ਬਾਰ ਕਹਿ ਰਿਹਾ ਵੀ ਹਰਿਆਣਾ ਸਰਕਾਰ ਨੇ ਰੋਕੇ ਵੇ ਤੇ ਜੀ, ਦੁਬਾਰਾ ਉਹਨਾਂ ਨੇ ਕਰੀਆਂ ਵੀ ਤੀਆਂ, ਕਿਸਾਨ ਸਾਈਡ ਤੇ ਬੈਠੇ ਸੀ ਜੀ।
ਜੀ ਜੀ ਸੁਣੋ, ਉਹ ਤਾਂ ਮੈਂ ਤੁਹਾਡੀ ਗੱਲ ਜਵਾਬ ਦੇ ਦੇਣਾ, ਮੈਂ ਉੱਥੇ ਸੀਗਾ, ਉਹ ਦੀਵਾਰ ਤਾਂ ਕੀਤੀ ਸੀ ਕਿਉਂਕਿ ਇਹ ਜ਼ਬਰਦਸਤੀ ਉਧਰ ਵੜ ਰਹੇ ਸੀ।
ਉਹਨਾਂ ਨੇ ਕਿਹਾ ਸੀ ਪੰਜ ਪੰਜ ਕਿਸਾਨ ਚੱਲ ਜਾਓ। ਨਹੀਂ ਨਹੀਂ, ਮੈਂ ਤੁਹਾਨੂੰ ਜਵਾਬ ਦਿੰਦਾ, ਉਹਨਾਂ ਨੇ ਕਿਹਾ ਸੀ ਵੀ ਪੰਜ ਪੰਜ ਕਿਸਾਨ ਚੱਲ ਜਾਓ, ਇਹ ਕਹਿੰਦੇ ਅਸੀਂ ਤਾਂ ਇਕੱਠੇ ਜਾਵਾਂਗੇ 500 ਹਜ਼ਾਰ ਜਿੰਨੇ ਵੀ ਹੈਗੇ।
ਨਹੀਂ ਨਹੀਂ, ਉਹ ਅੱਤਵਾਦੀ ਤੇ ਜੀ।
ਨਹੀਂ, ਅੱਤਵਾਦੀ ਨਹੀਂ ਜੀ, ਮਾਹੌਲ ਖਰਾਬ ਹੋ ਸਕਦਾ ਸੀ।
ਫਿਰ ਦੁਬਾਰਾ ਕਹਿਣ ਦਾ ਕੀ ਮਤਲਬ ਹੈ ਜੀ? ਪੰਜਾਬ ਸਰਕਾਰ ਨੂੰ ਕਹਿਣਾ ਚਾਹੀਦਾ ਵੀ ਇਹਨੂੰ ਦਿੱਲੀ ਜਾਣ ਦਿਓ ਜੀ।
ਮਹਾਰਾਜ
ਜਿੰਨਾ ਪੰਜਾਬ ਸਰਕਾਰ ਨੇ ਡੰਡਾ ਵਰ੍ਹਾਉਣ ਤੇ ਜ਼ੋਰ ਲਾਇਆ, ਓਨਾ ਦਿੱਲੀ ਨਾਲ ਗੱਲ ਕਰਾਉਣ ਤੇ ਜ਼ੋਰ ਲਾਉਂਦੀ ਪੰਜਾਬ ਸਰਕਾਰ।
ਸ਼ਰਮਾ ਜੀ, ਤੁਸੀਂ ਸਮਝ ਨਹੀਂ ਰਹੇ, ਦਿੱਲੀ ਆਪਾਂ ਇੱਕ ਵਾਰ 20 ਚ ਗਏ ਸੀ, ਕੀ ਹੋਇਆ? ਨੁਕਸਾਨ 700 ਕਿਸਾਨ ਵਿਚਾਰੇ ਪੂਰੇ ਹੋ ਗਏ ਨਾ, ਕੀ ਹੋਇਆ?
ਸੋਢੀ ਸਾਹਿਬ, ਤਾਣੀ ਇੰਨੀ ਉਲਝ ਚੁੱਕੀ ਹੈ, ਹੁਣ ਇਹ ਖਹਿਬਾਜੀ ਹੋ ਗਈ ਜੀ। ਇਹ ਖਹਿਬਾਜੀ ਆਮ ਪਬਲਿਕ ਤੇ ਭਾਰੀ ਪੈ ਰਹੀ ਹੈ ਜੀ, ਲੋਕ ਹਰਗਿਜ਼ ਬਰਦਾਸ਼ਤ ਨਹੀਂ ਕਰਨਗੇ ਪੰਜਾਬ ਦੇ ਲੋਕ ਜੀ।
ਜੀ। ਮੈਂ ਉਹੀ ਗੱਲ ਕਹਿ ਰਿਹਾ, ਪੰਜਾਬ ਦੇ ਲੋਕ ਹੁਣ ਕਿਸਾਨਾਂ ਜਿਹੜੇ ਨਾਲ ਜੁੜੇ ਸੀ ਉਹ ਟੁੱਟ ਗਏ ਨੇ, ਪਤਾ ਤੁਹਾਨੂੰ?
ਬਿਲਕੁਲ ਬਿਲਕੁਲ ਟੁੱਟ ਰਹੇ ਆ ਜੀ, ਕਿਉਂਕਿ ਉਹ ਜਿਹੜੇ ਦੋ ਚਾਰ ਮੋਟੀ ਜਥੇਬੰਦੀਆਂ, ਉਹਨਾਂ ਨੇ ਬੇੜਾ ਗਰਕ ਕਰਤਾ ਜੀ। ਉਹਨਾਂ ਨੇ ਸਾਰੇ ਪਹਿਲੇ ਪਹਿਲੇ ਸੀਗਾ ਦੀ ਕਮਰ ਤੋੜੀ ਆ, ਉਸਨੇ ਅਰਥ ਦੀ ਵੀ ਕਮਰ ਤੋੜਤੀ ਜੀ।
ਚਲੋ ਸ਼ਰਮਾ ਜੀ, ਕਿਹਾ ਸੁਣਿਆ ਮਾਫ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਡਾਕਟਰ ਸਾਹਿਬ, ਤੁਸੀਂ ਸੁਣ ਰਹੇ ਹੋ ਜੀ?
ਹਾਂਜੀ ਹਾਂਜੀ ਹਾਂਜੀ।
ਡਾਕਟਰ ਸਾਹਿਬ, ਕਿਹਾ ਸੁਣਿਆ ਮਾਫ, ਮੈਂ ਜੋ ਮਨ ਚ ਆਇਆ ਬੋਲ ਗਿਆ ਤੇ ਤੁਸੀਂ ਆਪਣਾ ਸਰ ਸਮੇਂ ਦਿੱਤਾ, ਮਾਫੀ ਚਾਹਨਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਧੰਨਵਾਦ ਜੀ। ਦੇਖੋ, ਬਹਿਸਾਂ ਤਾਂ ਹੋਣਗੀਆਂ ਤਾਂ ਹੀ ਹੱਲ ਹੋਣਗੇ, ਜੇ ਬਹਿਸ ਨਹੀਂ ਹੋਊ ਤਾਂ ਹੱਲ ਵੀ ਨਹੀਂ ਹੁੰਦਾ।
ਧੰਨਵਾਦ ਜੀ। ਪਤਾ ਕੀ ਜੀ,
ਹੁਣ ਜਦੋਂ ਬਹਿਸਾਂ ਗਰਮ ਬਹਿਸਾਂ ਹੋਣ ਲੱਗ ਜਾਣ ਤਾਂ ਉਸ ਤੋਂ ਬਾਅਦ ਹੱਲ ਦੀ ਵੀ ਉਮੀਦ ਹੁੰਦੀ ਹੈ, ਕਿਉਂਕਿ ਜਦੋਂ ਜ਼ਿਆਦਾ ਘੁੱਪ ਹਨੇਰਾ ਹੋ ਜਾਂਦਾ ਤਾਂ ਇਹ ਹੁੰਦਾ ਵੀ ਹੁਣ ਸੂਰਜ ਵੀ ਚੜ੍ਹੇਗਾ।
ਜੀ thank you.
ਠੀਕ ਹੈ sir, thank you very much.
ਹਾਂਜੀ ਮਾਲਵਿੰਦਰ ਜੀ, ਕਹਿਣਾ ਚਾਹੁੰਦੇ ਹੋ ਕੁਝ?
ਮੈਂ ਇਹੀ ਕਹਿਣਾ ਚਾਹੁੰਦਾ ਜੀ, ਦੇਖੋ ਜਦੋਂ ਸਰਕਾਰਾਂ ਦੀ ਮਨਸਾ ਸਾਫ਼ ਹੋ, ਵੀਰ ਜੀ ਜਿਵੇਂ ਸ਼ਰਮਾ ਜੀ ਕਹਿ ਰਹੇ ਨੇ, ਕੰਧਾਂ ਤਾਂ ਸਰਕਾਰਾਂ ਨੇ ਕੱਢੀਆਂ ਨੇ, ਕੰਧਾਂ ਕਿਸਾਨਾਂ ਨੇ ਤਾਂ ਨਹੀਂ ਕੱਢੀਆਂ ਤੀਆਂ। ਕਿਸਾਨਾਂ ਨੇ ਕਿਸਾਨਾਂ ਦੀਆਂ ਟਰਾਲੀ ਚੋਰੀਆਂ ਤਾਂ ਨਹੀਂ ਕੀਤੀਆਂ। ਸਾਡੀ ਆਉਣ ਵਾਲੀਆਂ ਕਾਲੀਆਂ ਭੇਡਾਂ ਜਿਹੜੀਆਂ ਪੁਲਿਸ ਦੀਆਂ ਨੇ, ਉਹਨੇ ਦਾਗ ਲਾਤਾ ਖਾਕੀ ਵਰਦੀ ਤੇ, ਜਿੱਥੇ ਟਰੈਕਟਰਾਂ ਦੀ ਜ਼ਿੰਮੇਵਾਰੀ ਲੈ ਕੇ ਘਰ ਤੱਕ ਦਿਖਾ ਰਹੇ ਤੇ ਇੱਕ ਆਧਾਰ ਕਾਰਡ ਲੈ ਕੇ ਪੁਲਿਸ ਵਾਲੇ ਟਰਾਲੀ ਟਰੈਕਟਰ ਲੈ ਕੇ ਗਏ ਤੇ ਫੇਰ ਵਾਪਸ ਲੈ ਕੇ ਆਇਆ।
ਜੀ ਜੀ। ਚਲੋ ਮਾਲਵਿੰਦਰ ਜੀ, ਅਸੀਂ ਸਾਰੀਆਂ ਉਹ ਖਬਰਾਂ, ਮਾਲਵਿੰਦਰ ਜੀ ਮਾਫੀ ਚਾਹੁੰਦਾ, ਮੈਂ ਉਹ ਸਾਰੀਆਂ ਖਬਰਾਂ ਡਾਕਟਰ ਸਾਹਿਬ ਨਾਲ ਲਾਈਵ ਵੀ ਕਰ ਚੁੱਕੇ ਹਾਂ, ਅਸੀਂ ਚਲਾਈਆਂ ਹੋਈਆਂ ਨੇ।
ਆਉਣ ਵਾਲੇ ਟਾਈਮ ਦੇ ਵਿੱਚ ਸਾਡੀ ਜਿਹੜੀ ਆਮ ਸਰਕਾਰ ਨੇ,
ਅਸੀਂ ਨਹੀਂ ਚਾਹੁੰਦੇ ਵੀ ਕੋਈ ਪੰਜਾਬ ਦਾ ਮਾਹੌਲ ਖਰਾਬ ਹੋਵੇ। ਜਿਵੇਂ ਡਾਕਟਰ ਸਾਹਿਬ ਨੇ ਕਿਹਾ, ਦੇਖੋ ਤੁਸੀਂ ਕੋਈ ਜ਼ਿਆਦਾ ਵੱਡੇ ਕਿਸਾਨ ਨਹੀਂ ਹੈਗੇ, ਮੈਂ ਤੁਹਾਨੂੰ ਜਾਣਦਾ ਚੰਗੀ ਤਰ੍ਹਾਂ। ਜਿਹੜੇ ਧਨਾਢ ਕਿਸਾਨ ਨੇ, ਜਿਹੜੇ ਲੀਡਰ ਬਣੇ ਪਏ ਨੇ, ਉਹ ਆਪ ਤਾਂ ਪਿੱਛੇ ਹਟ ਜਾਂਦੇ, ਗਰੀਬ ਕਿਸਾਨਾਂ ਦੇ ਡੰਡੇ ਪੈਂਦੇ ਨੇ, ਪਾਣੀ ਦੀਆਂ ਬੁਛਾਰਾਂ ਪੈਂਦੀਆਂ, ਉੱਥੇ ਪੱਗਾਂ ਉਤਰਦੀਆਂ ਨੇ, ਉਹ ਕੰਮ ਨਾ ਹੋਵੇ। ਇਹ ਗੱਲ ਡਾਕਟਰ ਸਾਹਿਬ ਨੇ ਕਹੀ ਹੈ ਕਿ ਜੇਕਰ ਅੱਜ ਕੁਝ ਹੁੰਦਾ ਤਾਂ ਪਹਿਲਾਂ ਵੱਡੇ ਕਿਸਾਨ ਆਗੂ ਨੇ ਉਹ ਅੱਗੇ ਹੋਣ, ਸਾਹਮਣੇ ਹੋਣ, ਨਾ ਡੰਡੇ ਖਾਣ। ਡੰਡੇ ਖਾਣ ਸਾਡਾ ਗਰੀਬ ਕਿਸਾਨ ਅੱਗੇ ਹੋ ਜਾਂਦਾ ਹੈ। ਮਾਲਵਿੰਦਰ ਜੀ।
ਨਹੀਂ ਦੇਖੋ ਜੀ, ਜਿਹੜੀਆਂ ਇਹ ਚੀਜ਼ਾਂ ਹੁੰਦੀਆਂ ਨੇ, ਪੰਜੇ ਉਂਗਲਾਂ ਇਕਸਾਰ ਨਹੀਂ ਨਾ। ਕਿਸਾਨਾਂ ਦੇ ਵਿੱਚ ਜਿਹੜੇ ਨੇਤਾ ਨੇ ਉਹ ਵੀ ਸਰਕਾਰਾਂ ਦੇ ਮਿਲੇ ਹੁੰਦੇ ਨੇ, ਜਿਹੜੇ ਨੇਤਾ ਹੁੰਦੇ ਨੇ ਉਹਨਾਂ ਦੇ ਵਿੱਚ ਵੀ, ਜਿਵੇਂ ਹੁਣ ਆਮ ਆਦਮੀ ਪਾਰਟੀ ਨੂੰ ਅਸੀਂ ਨੇ ਅੱਕੇ ਹੋਏ ਨੇ ਬਦਲਾਅ ਦਿੱਤਾ, ਜਿਹੜੀਆਂ ਕੰਮਾਂ ਦੇ ਵਿੱਚ ਇਹਨਾਂ ਨੇ ਵਧੀਆ ਕੰਮ ਕੀਤੇ ਨੇ, ਅਸੀਂ ਉਹਨਾਂ ਦੀ ਸ਼ਲਾਘਾ ਕਰਾਂਗੇ।
ਜੀ ਜੀ।
ਆਉਣ ਵਾਲੇ ਟਾਈਮ ਦੇ ਵਿੱਚ ਇਹ ਸਰਕਾਰ ਦੇ ਟਰਾਲੀ ਚੋਰ ਦਾ ਨਾਮ ਚੱਲੂ, ਦੇਖਿਓ ਪਿੰਡਾਂ 'ਚ ਆਉਣ ਦੇ ਵਿੱਚ ਦੇ ਇਹ ਦਾਗ ਲਾ ਲਿਆ ਇਹਨਾਂ ਨੇ, ਜਿਹੜਾ ਆਪਦਾ ਪ੍ਰਬੰਧ ਨਹੀਂ ਕੀਤਾ।
ਚਲੋ
ਜਿੰਨੇ ਕਿਸਾਨਾਂ ਦੇ ਸੰਦ ਤੇ ਜਦੋਂ ਉਹਨਾਂ ਦੀ ਡਿਊਟੀ ਤੇ ਉਹਦੇ ਵਿੱਚੋਂ ਚੋਰੀ ਕਿਵੇਂ ਹੋ ਜਾਂਦਾ?
ਜਦੋਂ ਨਾਕੇ ਲਾਉਂਦੇ ਨੇ, ਇਹ ਸਾਰੀਆਂ ਕਿਸਾਂ ਬਰਾਮਦ ਹੋ ਗਈਆਂ, ਇਹਨਾਂ ਨੇ ਸਾਡੀ ਸਰਕਾਰ ਨੇ ਮਿੱਟੀ ਲਾ ਲਈ। ਕਈ ਇਹੋ ਜਿਹੇ ਸਾਰੇ ਐਮਐਲਏ ਦੀ ਗੱਲ ਨਹੀਂ ਮੈਂ ਕਰਦਾ, ਜਿਹੜੇ ਚੋਰ ਉਹ ਨਿਕਲੇ ਨੇ ਹੁਣ ਉਹਨਾਂ ਦੇ ਵਿੱਚੋਂ, ਉਹ ਸਾਰੀ ਪਾਰਟੀ ਨੂੰ ਬਦਨਾਮ ਕਰਨਗੇ, ਜਿਵੇਂ ਤੁਸੀਂ ਕਿਸਾਨਾਂ ਦੀ ਗੱਲ ਕਰਦੇ ਹੋ।
ਜੀ ਜੀ, ਚਲੋ ਮਾਲਵਿੰਦਰ ਜੀ, ਤੁਸੀਂ ਆਪਣਾ ਕੀਮਤੀ ਸਮੇਂ ਕੱਢ ਕੇ ਸਾਡਾ ਜੁੜਿਆ, ਤੁਹਾਡਾ ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸਾਡੇ ਪੱਤਰਕਾਰ ਸੰਜੀਵ ਸ਼ਰਮਾ ਜੀ ਤੇ ਵਿੱਚ ਹਰਜਿੰਦਰ ਜੀ ਤੇ ਨਾਲ ਸਾਡੇ ਇੱਕ ਦਰਸ਼ਕ ਹੈ ਮਾਲਵਿੰਦਰ ਜੀ ਸੰਗਰੂਰ ਤੋਂ। ਯਾਨੀ ਕਾਫੀ ਬਹਿਸ ਬਸਈਆ ਵਾਲਾ ਮਾਹੌਲ ਵੀ ਹੋਇਆ, ਗਰਮ ਮਾਹੌਲ ਹੋ ਗਿਆ, ਕਿਉਂਕਿ ਕੁਝ ਵਿਅਕਤੀ ਦਾ ਕਹਿਣਾ ਹੈ ਵੀ ਕਿਸਾਨ ਆਪਣੀ ਗੱਲ ਠੀਕ ਨੇ ਤੇ ਕੁਝ ਦਾ ਕਹਿਣਾ ਹੈ ਕਿ ਪੰਜਾਬ ਪੁਲਿਸ ਜਾਂ ਪੰਜਾਬ ਸਰਕਾਰ ਨੇ ਠੀਕ ਕੀਤਾ। ਸਰ ਦੋਸਤੋ, ਮੈਟਰ ਇਹ ਨਹੀਂ ਹੈ, ਅੱਜ ਦਾ ਮੈਟਰ ਇਹ ਹੈ ਕਿ ਜਿਹੜਾ ਅੱਜ ਘਿਰਾਓ ਕੀਤੇ ਜਾਣੇ ਨੇ ਕਿਸਾਨਾਂ ਦੇ ਵੱਲੋਂ, ਅਸੀਂ ਇਹ ਚਾਹੁੰਦੇ ਹਾਂ ਕਿ ਕੋਈ ਮਾਹੌਲ ਖਰਾਬ ਨਾ ਹੋਵੇ, ਦੁਬਾਰਾ ਪਾਣੀ ਦੀਆਂ ਬੁਛਾਰਾਂ ਨਾ ਹੋਣ, ਦੁਬਾਰਾ ਕੋਈ ਡਾਂਗ ਨਾ ਕਿਸੇ ਫਿਰ ਜਾਏ, ਕਿਉਂਕਿ ਅਮਨ ਅਰੋੜਾ ਜਿਹੜਾ ਬਿਆਨ ਆਇਆ ਬਹੁਤ ਵੱਡਾ ਕਿ ਅਸੀਂ ਲੋਕਾਂ ਦੇ ਨਾਲ ਆ, ਜੇਕਰ ਕੋਈ ਅਜਿਹਾ ਕੰਮ ਕਰੇਗਾ ਤਾਂ ਅਸੀਂ ਉਸ ਨੂੰ ਬਰਦਾਸ਼ਤ ਨਹੀਂ ਕਰਾਂਗੇ। ਤਾਂ ਦੋਸਤੋ, ਇਹ ਸਾਡਾ ਅੱਜ ਦਾ ਪ੍ਰੋਗਰਾਮ ਸੀ, ਦੁਬਾਰਾ ਤੁਹਾਡੇ ਨਾਲ ਲਾਈਵ ਹੋਵਾਂਗਾ ਕੋਈ ਹੋਰ ਅਪਡੇਟ ਲੈ ਕੇ ਉੱਤਾ।